ਰਾਘਵ ਚੱਡੇ ਤੇ ਇਹਨਾਂ ਦੇ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਉਂਗਲ ਚੁੱਕੀ ਵੀ ਨਸ਼ਾ ਜਿਹੜਾ ਵਿਕਦਾ ਵਾ ਉਹ ਸਾਰਾ ਉਹਦਾ ਵਿਕ ਰਿਹਾ। ਫਿਰ ਮੈਨੂੰ ਦੱਸੋ ਉਹਦਾ ਘਰ ਕਦੋਂ ਢਾਉਣਾ? ਕਦੀ ਜ਼ਿੰਦਗੀ 'ਚ ਸੋਚਿਆ ਨਹੀਂ ਸੀ ਕਿ ਇਹੋ ਜਿਹਾ ਵੀ ਬਦਲਾਅ ਆਊਗਾ। ਇਹਨਾਂ ਤੇ ਰਿਕਾਰਡ ਪੈਦਾ ਕਰਤੇ ਤੇ ਐ ਚੁਟਕੀਆਂ ਦੇ ਨਾਲ ਐਮਐਸਪੀ ਦਿੰਦੇ ਸੀ। ਕੱਲ ਕਿਉਂ ਨਹੀਂ ਉਹ ਸੈਸ਼ਨ ਤੇ ਜਦੋਂ ਬਜਟ ਲੈ ਕੇ ਐਮਐਸਪੀ ਦਿੱਤੀ? ਕੱਲ ਕਿਉਂ ਨਹੀਂ ਸਕੂਲਾਂ ਦੀ ਗੱਲ ਕੀਤੀ? ਕੱਲ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕਿਉਂ ਨਹੀਂ ਕੀਤੀ? ਕੱਲ ਹਸਪੀਟਲਾਂ ਦੀ ਕਿਉਂ ਨਹੀਂ ਗੱਲ ਕੀਤੀ? ਜਨਾਨੀਆਂ ਦਾ ਕਿਰਾਇਆ ਫ੍ਰੀ ਕਰਤਾ ਵਾ ਔਰ ਕਹਿਤਾ ਅਸੀਂ ਬੱਸਾਂ ਹੋਰ ਪਾ ਦਾਂਗੇ। ਇਹ ਰਾਜੇ ਵੜਿੰਗ ਨੂੰ ਕਹਿੰਦੇ ਸੀ ਨਾ ਵੀ ਬੱਸਾਂ ਉੱਥੋਂ ਲਵਾਈ ਬਾਡੀ, ਤੇ ਇਹ ਕਿੱਥੋਂ ਲਵਾਉਣ ਡਿਆ ਇਹ ਵੀ ਦੱਸ ਦੇਣ। ਤੁਸੀਂ ਹਰ ਚੀਜ਼ ਕਹਿੰਦੇ ਅਸੀਂ ਆਹ ਵੀ ਫ੍ਰੀ ਦੇ ਦਾਂਗੇ, ਉਹ ਵੀ ਫ੍ਰੀ ਦੇ ਦਾਂਗੇ। ਲਾਲਚ ਬੁਰੀ ਬਲਾ ਹੈ। ਜਦੋਂ ਤੁਸੀਂ ਲਾਲਚ ਕਰ ਲਿਆ, ਸਮਝ ਲਓ ਤੁਹਾਡੀ ਸਟੇਟ ਦਾ ਬੇੜਾ ਗਰਕ ਹੋ ਗਿਆ। ਸਾਡੇ ਲੋਕਾਂ ਦੇ ਟੈਕਸ ਦੇ ਪੈਸੇ, ਸਾਡੇ ਲੋਕਾਂ ਦੀ ਹੀ ਕਿਰਤ ਕਮਾਈ ਵਰਤਨ ਇਹ ਡੇ 40 40 50 50 ਗਨਮੈਨ ਲੈ ਕੇ ਘੁੰਮਦੇ ਜਿਹੜੇ ਬੰਦੇ ਜਿਹੜੇ ਕਹਿੰਦੇ ਸੀ ਆਮ ਆ, ਅੱਜ ਕਹਿੰਦੇ ਨਸ਼ਾ ਨਹੀਂ ਹੈਗਾ। ਕਿਉਂ ਨਹੀਂ ਨਸ਼ਾ ਹੈਗਾ? ਹਰ ਜਗ੍ਹਾ ਨਸ਼ਾ ਹੈਗਾ ਵਾ। ਜੇ ਕੋਈ ਬੋਲਦਾ ਫੜ ਕੇ ਉਹਨੂੰ ਅੰਦਰ ਦੇ ਦਿੱਤਾ ਜਾਂਦਾ। ਆਹ ਥੋੜੀ ਕਿਤੇ ਵੀ ਪੰਚਾਇਤ ਦੀ ਜਗ੍ਹਾ ਤੁਸੀਂ ਕੰਧ ਸੁੱਟਤੀ ਤੇ ਉਹ ਲਿਆ ਕੇ ਵਿਖਾਓ ਵੀ ਅਸੀਂ ਉੱਥੇ ਢਾਲੇ। ਉਹ ਬੰਦੇ ਕਦੋਂ ਢਾਉਣੇ? ਕੱਲ ਬਾਜਵਾ ਸਾਹਿਬ ਬੋਲ ਰਹੇ ਸੀਗੇ, ਜਿਹੜੇ ਵੱਡੇ ਵੱਡੇ ਅਫਸਰ ਸੀਗੇ, ਜਿਹੜੇ ਵੱਡੇ ਵੱਡੇ ਲੀਡਰ ਸੀਗੇ, ਉਹਨਾਂ ਵੱਲ ਜਾਓ ਨਾ। ਅੱਜ ਕਿਸਾਨਾਂ ਦੀਆਂ ਟਰਾਲੀਆਂ ਤੱਕ ਚੁੱਕ ਕੇ ਲੈ ਗਏ ਪੰਜਾਬੀ ਸੂਬਾ।
ਲੇਕਿਨ ਡੀਆਈਜੀ ਕਹਿੰਦੇ ਅਸੀਂ ਕੋਈ ਟਰਾਲੀ ਨੂੰ ਹੱਥ ਨਹੀਂ ਲਾਇਆ, ਜਿੱਦਾਂ ਕਿਸਾਨਾਂ ਦਾ ਸਿਸਟਮ ਸੀ ਉਦਾਂ ਹੀ ਰਿਹਾ ਵਾ ਉੱਥੇ।
ਉਹਨਾਂ ਦੇ ਕਹਿਣ ਦੀ ਕਿਹੜੀ ਗੱਲ ਹੈ? ਉਹ ਤੇ ਇਹ ਵੀ ਕਹਿੰਦੇ ਵੀ ਅਸੀਂ ਉਹ ਆਰਮੀ ਦੇ ਜਿਹੜੇ ਕਰਨਲ ਨੇ ਉਹਨਾਂ ਨੂੰ ਕੱਖ ਨਹੀਂ ਕਿਹਾ। ਉਹ ਤੇ ਮਾਣ ਹੀ ਉਹ ਕੋਰਟ ਕੋ ਚਲ ਗਿਆ, ਜੇ ਤੁਸੀਂ ਕੱਖ ਨਹੀਂ ਕਿਹਾ ਫਿਰ ਦਿਓ ਜਾਂਚ ਸੀਬੀਆਈ ਨੂੰ। ਜਿਨ੍ਹਾਂ ਦੇ ਵਿੱਚ ਬਹਿ ਬਹਿ ਕੇ ਧਰਨਿਆਂ ਤੇ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਕਿਸਾਨਾਂ ਦੇ ਪੁੱਤ ਆ, ਅੱਜ ਉਹ ਕਿਸਾਨ ਮਾੜੇ ਹੋ ਗਏ। ਜਦੋਂ ਪ੍ਰਮਾਤਮਾ ਮੱਤ ਮਾਰਦਾ ਨਾ, ਫਿਰ ਸਾਰਾ ਕੁਝ ਸਾਹਮਣੇ ਆ ਜਾਂਦਾ। ਤੁਸੀਂ ਦੁਨੀਆ ਨੂੰ ਬੇਵਕੂਫ ਬਣਾ ਸਕਦੇ, ਰੱਬ ਨੂੰ ਨਹੀਂ ਬਣਾ ਸਕਦੇ। ਅਸੀਂ ਵਿਰਾਸਤਾਂ ਲਈ ਨਾ ਬਜਟ ਰੱਖਤਾ, ਉਹਦੇ ਲਈ ਬਜਟ ਰੱਖਤਾ, ਇਹਦੇ ਲਈ ਰੱਖਤਾ। ਉਹ ਹਰ ਬੰਦੇ ਨੂੰ ਪਤਾ ਵੀ ਉਹ ਲਾਲ ਕਿਤਾਬ ਹੈ ਨਾ ਜਿਹੜੀ, ਉਹ ਸਿਰਫ ਲਾਲ ਕਿਤਾਬ ਹੀ ਆ। ਨੁਮਾਇੰਦੇ ਦੀ ਮਰਜ਼ੀ ਹੋਵੇ ਨਾ ਤੇ ਕਿਤੇ ਤੁਹਾਨੂੰ ਕੱਖ ਨਹੀਂ ਲੱਭਣਾ। ਪਰ ਕਿਤੇ ਨਾ ਕਿਤੇ ਅੱਜ ਜਿਹੜੇ ਹਾਲਾਤ ਆ ਨਾ, ਅੱਜ ਤੇ ਤੁਰੇ ਜਾਂਦੇ ਆ, ਕੋਈ ਫਰੌਤੀ ਮੰਗਦਾ, ਕੋਈ ਗੋਲੀ ਮਾਰ ਦਿੰਦਾ ਕਿਸੇ ਨੂੰ। ਅੱਜ ਨਾ ਤੇ ਸੁਖਪਾਲ ਸਿੰਘ ਖਹਿਰੇ ਨੂੰ ਬੋਲਣ ਦਿੰਦੇ ਉੱਥੇ ਤੇ ਨਾ ਕੁੰਵਰ ਵਿਜੇ ਪ੍ਰਤਾਪ ਨੂੰ ਬੋਲਣ ਦਿੰਦੇ। ਚੰਗੇ ਬੰਦੇ ਨੂੰ ਤੇ ਬੋਲਣ ਹੀ ਨਹੀਂ ਦਿੰਦੇ ਉੱਥੇ। ਇਹਨਾਂ ਦਾ ਹੀ ਵਿਧਾਇਕ ਬੋਲ ਰਿਹਾ ਵਾ ਉੱਥੇ ਜੰਮੂ ਕਸ਼ਮੀਰ ਦੀ ਵਿਧਾਨ ਸਭਾ 'ਚ, ਕਹਿੰਦਾ ਪੰਜਾਬ ਤੋਂ ਚਿੱਟਾ ਆਉਂਦਾ ਜੀ।
ਤੁਹਾਨੂੰ ਜੀ ਮੈਨੂੰ ਇੱਕ ਹੋਰ ਤੁਸੀਂ ਗੱਲ ਕਹੀ ਕਿ ਇਹ 2027 ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਨਹੀਂ ਆ ਸਕਦੀ, ਇਹ ਤੁਹਾਡਾ ਦਾਅਵਾ ਆ। ਲੇਕਿਨ
ਦਾਅਵਾ ਨਹੀਂ, ਦਾਅਵਾ ਨਹੀਂ, ਨਾ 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 ਨਾ, ਇਹ ਕਨਫਰਮ ਆ। 90% ਤੇ ਇਹਨਾਂ ਨੇ ਚੋਣਾਂ ਹੀ ਨਹੀਂ ਲੜਨੀਆਂ। ਜਿਹੜੇ ਜਿਹੜੇ ਲੀਡਰਾਂ ਦੇ ਪਰਚੇ ਕਰਾਏ, ਜਿਨ੍ਹਾਂ ਨੂੰ ਤੰਗ ਕੀਤਾ, ਜਿਨ੍ਹਾਂ ਨੂੰ ਫੜਾਇਆ, ਤੇ ਤੁਹਾਨੂੰ ਕੀ ਲੱਗਦਾ ਵੀ ਉਹ ਲੀਡਰ ਕਿਤੇ ਚੁੱਪ ਕਰਕੇ ਬੈਠੇ ਰਹਿਣੇ ਆ? ਕਿਹੜੇ ਲੋਕਾਂ ਕਰਕੇ ਵੈਰ ਪਾਉਣ ਡੇ, ਕਿਹੜੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਕਿਹੜੇ ਬੰਨੇ ਤੋਰਨ ਡੇ? ਕੋਈ ਚੱਜ ਦਾ ਕੰਮ ਕਰੀਏ।
ਪੰਜਾਬ ਦੀ ਮੌਜੂਦਾ ਸਰਕਾਰ ਵੱਲੋਂ ਜਦੋਂ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਨਹੀਂ ਸੀ, ਉਸ ਵੇਲੇ ਪੰਜਾਬ ਦੇ ਨੌਜਵਾਨਾਂ ਨੂੰ ਅਤੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਸਟੱਡੀ ਨੂੰ ਲੈ ਕੇ ਬਹੁਤ ਸਾਰਾ ਜੋ ਪ੍ਰੋਟੈਸਟ ਜਿਹੜਾ ਸੀਗਾ ਉਹ ਕੀਤਾ ਜਾਂਦਾ ਰਿਹਾ ਤੇ ਕਿਹਾ ਗਿਆ ਸੀਗਾ ਕਿ ਹਮੇਸ਼ਾ ਹੀ ਜੋ ਕਿਤਾਬਾਂ ਨੇ ਉਹ ਸਸਤੀਆਂ ਜਿਹੜੀਆਂ ਨੇ ਮਿਲਣੀਆਂ ਚਾਹੀਦੀਆਂ, ਤਾਂ ਜੋ ਕਿ ਆਮ ਬੱਚੇ ਜਿਹੜੇ ਨੇ ਉਹ ਐਜੂਕੇਸ਼ਨ ਜਿਹੜੀ ਆ ਉਹ ਹਾਸਲ ਕਰ ਸਕਣ। ਲੇਕਿਨ ਗਨੀਮਤ ਇਹ ਰਹਿ ਚੁੱਕੀ ਹੈ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਸ ਤੋਂ ਬਾਅਦ ਲਗਾਤਾਰ ਹੀ ਜੋ ਵੀ ਵਾਅਦੇ ਉਹਨਾਂ ਵੱਲੋਂ ਕੀਤੇ ਗਏ ਸਨ, ਉਹ 'ਚ ਬਹੁਤਾਤ ਵਾਅਦਿਆਂ ਤੋਂ ਉਹ ਮੁੱਕਰਦੀ ਹੋਈ ਨਜ਼ਰ ਆਈ ਹੈ। ਜੇਕਰ ਗੱਲ ਕੀਤੀ ਜਾਵੇ ਔਰਤਾਂ ਦੀ, ਤਾਂ ਔਰਤਾਂ ਨੂੰ 1100 ਰੁਪਇਆ ਮਹੀਨਾ ਦੇਣ ਦੀ ਗੱਲ ਜਿਹੜੀ ਸੀਗੀ ਉਹ ਕੀਤੀ ਗਈ ਸੀ, ਲੇਕਿਨ ਉਸ ਤੋਂ ਵੀ ਹਜੇ ਤੱਕ ਸਰਕਾਰ ਨੇ ਇਸ ਬਜਟ ਦੇ ਵਿੱਚ ਵੀ ਜਿਹੜਾ ਹੈ ਉਸ ਨੂੰ ਪਾਸ ਨਹੀਂ ਕੀਤਾ। ਲੇਕਿਨ ਜਦੋਂ ਇੱਕ ਜਰਨਲਿਸਟ ਕਿਤਾਬਾਂ ਦੀ ਸ਼ਾਪ ਤੇ ਪਹੁੰਚਦਾ ਹੈ ਤਾਂ ਉਸ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ ਅਤੇ ਉਸ ਨੂੰ ਲਗਾਤਾਰ ਹੀ ਥ੍ਰੈਟ ਕਾਲ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਸਰਬਜੀਤ ਸਿੰਘ ਸੋਨੂ ਜੰਡਿਆਲਾ। ਸੋਨੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋਨੂ ਜੀ, ਕੀ ਕਹਿਣਾ ਚਾਹੋਗੇ, ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਨਹੀਂ ਸੀ, ਉਸ ਵੇਲੇ ਬਹੁਤ ਸਾਰੇ ਪ੍ਰੋਟੈਸਟ ਇਹਨਾਂ ਵੱਲੋਂ ਵੇਖਣ ਨੂੰ ਮਿਲਦੇ ਸੀ। ਤੁਹਾਡੀ ਸਰਕਾਰ ਸੀ, ਤੁਹਾਡੀ ਸਰਕਾਰ ਦੇ ਦੌਰਾਨ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਈਆਂ ਜਦੋਂ ਇਹ ਕਹਿੰਦੇ ਸਨ ਕਿ ਪ੍ਰਾਈਵੇਟ ਸਕੂਲਾਂ ਦਾ ਧੱਕਾ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ, ਲੇਕਿਨ ਅੱਜ ਇੱਕ ਜਰਨਲਿਸਟ ਜਿਹੜਾ ਦੁਕਾਨ ਤੇ ਪਹੁੰਚਦਾ ਹੈ ਜਾਂ ਉਸ ਗੋਡਾਊਨ 'ਚ ਪਹੁੰਚਦਾ ਤੇ ਉਸ ਨਾਲ ਮਾਰ ਕੁਟਾਈ ਹੁੰਦੀ ਹੈ। ਕਿਸ ਤਰ੍ਹਾਂ ਵੇਖਦੇ ਹੋ ਪਹਿਲਾਂ ਤਾਂ ਜੀ?
ਸਭ ਤੋਂ ਪਹਿਲਾਂ ਤੇ ਭਾਜੀ ਬੜੀ ਦੁਖਦਾਈ ਘਟਨਾ ਵਾ ਵੀ ਇਹ ਕੋਈ ਪਹਿਲੀ ਘਟਨਾ ਨਹੀਂ, ਆਏ ਦਿਨ ਹੀ ਕੋਈ ਨਾ ਕੋਈ ਮਤਲਬ ਵਿਵਾਦ ਹੋ ਹੀ ਜਾ ਰਿਹਾ। ਪਤਾ ਨਹੀਂ ਪੰਜਾਬ ਨੂੰ ਕਿਹੜੀ ਦਿਸ਼ਾ ਨਵੀਂ ਦੇ ਦਿੱਤੀ ਆ ਤੇ ਕਿਹੜਾ ਬਦਲਾਵ ਨਵਾਂ ਵਾ। 5 ਮਿੰਟ ਬਾਅਦ, 10 ਮਿੰਟ ਬਾਅਦ ਕੋਈ ਨਾ ਕੋਈ ਨਵੀਂ ਖਬਰ ਆ ਜਾਂਦੀ। ਔਰ ਕੱਲ ਜੋ ਲੁਧਿਆਣੇ ਦੀ ਘਟਨਾ ਜਿਹੜੀ ਹੋਈ ਆ, ਤੁਸੀਂ ਦੇਖੋ, ਇੱਕ ਜਰਨਲਿਸਟ ਦਾ ਕੰਮ ਆ, ਉਹਨੇ ਕਵਰੇਜ ਕਰਨੀ, ਉਹਦੀ ਡਿਊਟੀ ਆ ਉਹ, ਤੇ ਜੇ ਉਹ ਕਿਤੇ ਆਇਆ ਵਾ ਤੇ ਅਸੀਂ ਉਹਨਾਂ ਦੇ ਨਾਲ ਮਿਸਬਿਹੇਵ ਕਰੀਏ, ਉਹਨਾਂ ਦੇ ਅਗਾੜੀ ਥੱਪੜ ਮਾਰੀਏ, ਕਿੱਥੋਂ ਤੱਕ ਜਾਇਜ਼ ਆ? ਔਰ ਇਹ ਜਦੋਂ ਕਿਤੇ ਇਦਾਂ ਸੋਸ਼ਲ ਮੀਡੀਆ ਤੇ ਆ ਜਾਂਦਾ ਤੇ ਲੋਕਾਂ ਦੇ ਸਾਹਮਣੇ ਆ ਜਾਂਦਾ, ਲੋਕਾਂ ਨੂੰ ਪਤਾ ਲੱਗ ਜਾਂਦਾ। ਜ਼ਿਆਦਾਤਰ ਫਿਰ ਲੋਕ ਕੀ ਕਹਿੰਦੇ ਆ, ਇਹ ਸਾਨੂੰ ਬਲੈਕਮੇਲ ਕਰਦੇ ਸੀ, ਇਹ ਸਾਡੇ ਕੋਲ ਪੈਸੇ ਲੈਣ ਆਏ ਸੀ। ਕਿੱਥੋਂ ਤੱਕ ਜਾਇਜ਼ ਆ? ਬਲੈਕਮੇਲ ਕੌਣ ਕਰਦਾ, ਸਾਰਿਆਂ ਨੂੰ ਪਤਾ। ਹਰ ਸਾਲ ਸਿਲੇਬਸ ਚੇਂਜ ਕਰ ਦਿੱਤਾ ਜਾਂਦਾ ਪ੍ਰਾਈਵੇਟ ਸਕੂਲਾਂ ਦਾ, ਔਰ ਕਿਤਾਬਾਂ ਜਿਹੜੀਆਂ ਵਾ ਸਰਕਾਰ ਨੇ ਕਿਹਾ ਸੀ ਸਕੂਲਾਂ ਚੋਂ ਨਹੀਂ ਮਿਲਣਗੀਆਂ, ਉਹ ਪ੍ਰਾਈਵੇਟ ਜਗ੍ਹਾ ਤੇ ਵੀ ਉੱਥੋਂ ਵੀ ਕਮਿਸ਼ਨ ਆਉਣ ਡਈ ਇਹਨਾਂ ਨੂੰ। ਔਰ ਅੱਜ ਹਰ ਮਹੀਨੇ ਤੁਸੀਂ ਦੇਖੋ ਵੀ ਜਦੋਂ ਸਕੂਲ ਦੇ ਬੱਚਿਆਂ ਦੇ ਖਰਚੇ ਆ ਨਾ, ਜਿਹੜੇ ਬੰਦੇ ਨੇ ਉਹੀ ਕਮਾਉਣਾ ਉਹੀ ਖਾਣਾ, ਉਹਨਾਂ ਲਈ ਫੀਸਾਂ ਦੇਣੀਆਂ ਔਖੀਆਂ ਹੋ ਗਈਆਂ। ਔਰ ਜਿਹੜੀਆਂ ਕਿਤਾਬਾਂ ਇੱਕ ਵਾਰੀ ਯੂਜ਼ ਕਰ ਲਈਆਂ, ਉਹ ਅਗਾੜੀ ਕੰਮ ਹੀ ਨਹੀਂ ਆਉਣੀਆਂ ਫਿਰ। ਤੇ ਉਹ ਇੰਨੇ ਇੰਨੇ ਪੈਸੇ ਜਿਹੜੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਿੱਥੋਂ ਬੱਚੇ ਪੜ੍ਹਾਉਣ? ਔਰ ਸਰਕਾਰ ਕਹਿੰਦੀ ਸੀ ਅਸੀਂ ਜਿਹੜੇ ਸਰਕਾਰੀ ਸਕੂਲ ਹੀ ਇਦਾਂ ਦੇ ਕਰ ਦਾਂਗੇ। ਇਹੋ ਜਿਹੇ ਸਕੂਲ ਤੁਹਾਨੂੰ ਦਿਖਾ ਦੂੰਗਾ ਮੈਂ ਜਾ ਕੇ ਕਿ ਜਿਨ੍ਹਾਂ ਦੀਆਂ ਛੱਤਾਂ ਤੱਕ ਡਿੱਗਣ ਵਾਲੀਆਂ, ਇਹੋ ਜਿਹੇ ਬੁਰੇ ਹਾਲਾਤ ਨੇ। ਉਹ ਵਿਧਾਨ ਸਭਾ 'ਚ ਕੁਛ ਕਹੀ ਜਾਂਦੇ, ਬਿਆਨਾਂ 'ਚ ਕੁਛ ਕਹੀ ਜਾਂਦੇ। ਇਹ ਕਹਿਣ ਦੀਆਂ ਗੱਲਾਂ ਵਾ। ਤੁਸੀਂ ਮੈਨੂੰ ਕਿਹਾ ਸੀ ਵੀ ਇਹ ਧਰਨਾ ਪ੍ਰਦਰਸ਼ਨ ਕਰਦੇ, ਸਾਲ ਰਹਿ ਗਿਆ ਡੇਢ, ਇਹ ਤੁਹਾਡੇ ਸਾਹਮਣੇ ਧਰਨੇ ਵੀ ਨਹੀਂ ਕਰਨੇ ਇਹਨਾਂ ਨੇ, ਕਿਉਂਕਿ ਜਿਹੜਾ ਇਹਨਾਂ ਨੇ ਹਾਲਾਤ ਬਣਾਤੇ ਆ, ਇਹ ਸਿਰਫ ਸੋਸ਼ਲ ਮੀਡੀਆ ਤੇ ਹੀ ਰਿਹਾ ਕਰਨੇ, ਘਰੋਂ ਬਹਿ ਕੇ ਕੈਮਰਿਆਂ 'ਚ ਬੋਲਿਆ ਕਰਨਗੇ, ਲੋਕਾਂ ਨੇ ਬਾਹਰ ਨਿਕਲਣ ਨੂੰ ਵੀ ਨਹੀਂ ਦੇਣਾ ਇਹਨਾਂ ਨੂੰ। ਸੋ ਓਨਾ ਕੁ ਕਰਨਾ ਚਾਹੀਦਾ ਜਿੰਨਾ ਕੁ ਬਰਦਾਸ਼ਤ ਕੀਤਾ ਜਾਵੇ। ਇਹ ਕੋਈ ਚੰਗੀ ਗੱਲ ਨਹੀਂ ਆ। ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕੀ ਹੈ। ਐਸੇ ਹਾਲਾਤ ਕਦੀ ਜ਼ਿੰਦਗੀ 'ਚ ਸੋਚਿਆ ਨਹੀਂ ਸੀ ਕਿ ਇਹੋ ਜਿਹਾ ਵੀ ਬਦਲਾਵ ਆਊਗਾ। ਬਦਲਾਵ ਦੇ ਨਾਂ ਤੇ ਕੀ ਕੁਝ ਵੇਖਣ ਨੂੰ ਮਿਲ ਰਿਹਾ ਕਿ ਇੱਕ ਜਰਨਲਿਸਟ ਦੇ ਗਲ ਪੈ ਜਾਂਦਾ ਬੰਦਾ ਕੋਈ ਵੀ, ਔਰ ਮੈਂ ਗੁੰਡਾ ਹੀ ਕਹੂੰਗਾ, ਗੁੰਡਾ ਮਾਫੀਆ, ਕਿਉਂਕਿ ਜਿਹੜਾ ਜੇ ਸਿਆਣਾ ਬੰਦਾ ਤੇ ਕੋਈ ਕਿਸੇ ਨਾਲ ਲੜਦਾ ਹੀ ਨਹੀਂ। ਅਗਲਾ ਕਹਿੰਦਾ ਭਾਜੀ ਮੈਂ ਜਾਇਜ਼ ਕੰਮ ਕਰ ਰਿਹਾ, ਤੁਸੀਂ ਚੈੱਕ ਕਰ ਲਓ ਆਣ ਕੇ, ਕਿਸੇ ਨੂੰ ਪੁੱਛ ਲਓ। ਉੱਥੇ ਜੇ ਮੀਡੀਆ ਗਿਆ ਵਾ ਤੇ ਕਿਸੇ ਨੇ ਬੁਲਾਇਆ ਤੇ ਗਿਆ।
ਔਰ ਇੱਕ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਜਿਹੜਾ ਇੰਡਸਟਰੀ ਦਾ ਥੰਮ ਹੋਵੇ ਔਰ ਪੰਜਾਬ ਦਾ ਦਿਲ ਹੋਵੇ ਤੇ ਉੱਥੇ ਆਣ ਕੇ ਇਹੋ ਜਿਹੀ ਘਟਨਾ ਹੋਵੇ, ਮੈਨੂੰ ਨਹੀਂ ਲੱਗਦਾ ਵੀ ਇਸ ਤੋਂ ਦੁਖਦਾਈ ਕੋਈ ਗੱਲ ਹੋ ਸਕਦੀ ਆ। ਔਰ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਵੀ ਜਦੋਂ ਕਿਤੇ ਇਹੋ ਜਿਹਾ ਕੰਮ ਹੁੰਦਾ ਵਾ ਔਰ ਮਹਿਸੂਸ ਹੁੰਦਾ ਵੀ ਯਾਰ ਅਸੀਂ ਕਿਹੜੀ ਸਟੇਟ ਦੇ ਵਿੱਚ ਬੈਠੇ ਆ ਔਰ ਕੀ ਸਾਡੀ ਸਟੇਟ ਦਾ ਇਤਿਹਾਸ ਔਰ ਕਿਹੜੇ ਬੰਨੇ ਇਹਨਾਂ ਨੇ ਤੋਰਤਾ ਇਹਨਾਂ ਨੂੰ।
ਲੇਕਿਨ ਜਦੋਂ ਇਹੀ ਸਰਕਾਰ ਸੀ, ਜਦੋਂ ਸਮਾਂ ਹੁੰਦਾ ਸੀ ਤੇ ਕਾਂਗਰਸ ਦੀ ਗਵਰਨਮੈਂਟ ਸੀ, ਤੇ ਇਹ ਕਹਿੰਦੇ ਸਨ ਕਿ ਐਜੂਕੇਸ਼ਨ ਸਾਰਿਆਂ ਨਾਲੋਂ ਜ਼ਰੂਰੀ ਹੈ, ਔਰ ਜੇਕਰ ਐਜੂਕੇਸ਼ਨ ਦੇ ਨਾਮ ਤੇ ਹੀ ਇੰਨੇ ਵੱਡੇ ਵੱਡੇ ਧਾਂਦਲੀਆਂ ਸਾਹਮਣੇ ਆ ਰਹੀਆਂ ਨੇ, ਜਰਨਲਿਸਟ ਨੂੰ ਮਾਰਿਆ ਕੁੱਟਿਆ ਜਾ ਰਿਹਾ, ਤੁਹਾਨੂੰ ਲੱਗਦਾ ਹੈ ਕਿ ਇਹ ਜੋ ਵਿਜ਼ਨ ਸੀ ਉਹ ਤੋਂ ਭਟਕਦੇ ਹੋਏ ਨਜ਼ਰ ਆ ਰਹੇ ਨੇ?
ਇਹਨਾਂ ਦੇ ਰਿਕਾਰਡ ਪੈਦਾ ਕਰਤੇ ਤੇ ਐ ਚੁਟਕੀਆਂ ਦੇ ਨਾਲ ਐਮਐਸਪੀ ਦਿੰਦੇ ਸੀ। ਕੱਲ ਕਿਉਂ ਨਹੀਂ ਉਹ ਸੈਸ਼ਨ ਤੇ ਜਦੋਂ ਬਜਟ ਲੈ ਕੇ ਐਮਐਸਪੀ ਦਿੱਤੀ? ਕੱਲ ਕਿਉਂ ਨਹੀਂ ਸਕੂਲਾਂ ਦੀ ਗੱਲ ਕੀਤੀ? ਕੱਲ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕਿਉਂ ਨਹੀਂ ਕੀਤੀ? ਕੱਲ ਹਸਪੀਟਲਾਂ ਦੀ ਕਿਉਂ ਨਹੀਂ ਗੱਲ ਕੀਤੀ? ਕੱਲ ਕਿਉਂ ਨਹੀਂ ਉਹ ਨੌਜਵਾਨਾਂ ਦੀ ਗੱਲ ਕੀਤੀ ਜਿਹੜੇ ਵਿਦੇਸ਼ਾਂ ਤੋਂ ਡਿਪੋਰਟ ਹੋ ਕੇ ਆਏ ਆ? ਕਿਉਂ ਨਹੀਂ ਉਹ ਫਰਜ਼ੀ ਟਰੈਵਲ ਏਜੰਟਾਂ ਦੀ ਗੱਲ ਕੀਤੀ? ਕਿਉਂ ਨਹੀਂ ਪੁਲਿਸ ਮੁਲਾਜ਼ਮ ਜਿਹੜੇ ਥਾਣਿਆਂ ਦੇ ਵਿੱਚ ਹੈ ਹੀ ਨਹੀਂ ਆ, ਇੰਨੇ ਇੰਨੇ ਗਨਮੈਨ ਲਈ ਫਿਰਦੇ, ਉਹਨਾਂ ਦੀ ਭਰਤੀ ਦੀ ਗੱਲ ਕੀਤੀ? ਕਿਉਂ ਨਹੀਂ ਟੀਚਰਾਂ ਦੀ ਗੱਲ ਕੀਤੀ ਜਿਹੜੇ ਧਰਨਿਆਂ ਤੇ ਬੈਠੇ ਆ? ਕੱਚੇ ਮੁਲਾਜ਼ਮ ਜਿਹੜੇ ਆ ਉਹ ਪੱਕੇ ਹੋਣ ਲਈ ਦਰ ਦਰ ਦੀਆਂ ਠੋਕਰਾਂ ਖਾਣ ਡੇ, ਇਹਨਾਂ ਦੇ ਬੂਹਿਆਂ 'ਚ ਜਾ ਕੇ ਸੀਐਮ ਸਾਹਿਬ ਦੇ ਬੈਠੇ, ਉਹਨਾਂ ਦੀ ਗੱਲ ਕਿਉਂ ਨਹੀਂ ਕੀਤੀ? ਕਿਉਂ ਨਹੀਂ ਰੋਡਵੇ ਦੀਆਂ ਬੱਸਾਂ ਦੀ ਗੱਲ ਕੀਤੀ? ਉਹਨਾਂ ਤੇ ਹਾਲਾਤ ਤੇ ਤੁਸੀਂ ਵੇਖੋ, ਜਨਾਨੀਆਂ ਦਾ ਕਿਰਾਇਆ ਫ੍ਰੀ ਕਰਤਾ ਵਾ ਔਰ ਕਹਿਤਾ ਅਸੀਂ ਬੱਸਾਂ ਹੋਰ ਪਾ ਦਾਂਗੇ। ਇਹ ਰਾਜੇ ਵੜਿੰਗ ਨੂੰ ਕਹਿੰਦੇ ਸੀ ਨਾ ਵੀ ਬੱਸਾਂ ਉੱਥੋਂ ਲਵਾਈ ਬਾਡੀ, ਤੇ ਇਹ ਕਿੱਥੋਂ ਲਵਾਉਣ ਡਿਆ ਇਹ ਵੀ ਦੱਸ ਦੇਣ। ਕਿੱਥੋਂ ਤੱਕ ਜਾਇਜ਼ ਅੱਜ ਪੰਜਾਬ ਨੂੰ ਤੁਸੀਂ ਹਰ ਚੀਜ਼ ਕਹਿੰਦੇ ਅਸੀਂ ਆਹ ਵੀ ਫ੍ਰੀ ਦੇ ਦਾਂਗੇ, ਉਹ ਵੀ ਫ੍ਰੀ ਦੇ ਦਾਂਗੇ। ਲਾਲਚ ਬੁਰੀ ਬਲਾ ਹੈ। ਜਦੋਂ ਤੁਸੀਂ ਲਾਲਚ ਕਰ ਲਿਆ, ਸਮਝ ਲਓ ਤੁਹਾਡੀ ਸਟੇਟ ਦਾ ਬੇੜਾ ਗਰਕ ਹੋ ਗਿਆ। ਲਾਲਚ ਦੇ ਦੇ ਕੇ, ਦੇ ਦੇ ਕੇ, ਆਟਾ ਦਾਲ ਤੇ ਲਾ ਲਾ ਕੇ, ਆ ਬੱਤੀ ਦੇ ਯੂਨਿਟ ਦੇਤੇ ਜੀ, ਤੁਹਾਨੂੰ ਆਹ ਦੇਤਾ ਜੀ, ਉਹ ਦੇਤਾ ਜੀ, ਉਹ ਸਾਰੇ ਡਰਾਮੇ ਕਰ ਕਰਕੇ ਅੱਜ ਐਸਾ ਪੰਜਾਬ ਦਾ ਜਿਹੜਾ ਸੱਤਿਆਨਾਸ਼ ਕਰਤਾ ਇਹਨਾਂ ਨੇ। ਇੱਕ ਯੂਨਿਟ ਵੀ ਉੱਤੇ ਹੋ ਜਾਂਦਾ ਤੇ ਸਾਰਾ ਬਿੱਲ ਦੇਣਾ ਪੈਂਦਾ। ਸਾਡੇ ਲੋਕਾਂ ਦੇ ਟੈਕਸ ਦੇ ਪੈਸੇ, ਸਾਡੇ ਲੋਕਾਂ ਦੀ ਹੀ ਕਿਰਤ ਕਮਾਈ ਵਰਤਨ ਇਹ ਡੇ 40 40 50 50 ਗਨਮੈਨ ਲੈ ਕੇ ਘੁੰਮਦੇ ਜਿਹੜੇ ਬੰਦੇ ਜਿਹੜੇ ਕਹਿੰਦੇ ਸੀ ਆਮ ਆ, ਅੱਜ ਉਹ ਫੋਨਾਂ ਤੇ ਉਹਨਾਂ ਦੀਆਂ ਆਡੀਓ ਸੁਣੋ ਕਿੱਦਾਂ ਦੀਆਂ। ਅਸੀਂ ਲੋਕਾਂ 'ਚ ਜਾਈਦਾ, ਲੋਕ ਕਹਿੰਦੇ ਭਾਜੀ ਜਦੋਂ ਕਿਤੇ ਸਾਲ 6 ਮਹੀਨੇ ਰਹਿ ਗਏ ਨਾ, ਫੇਰ ਵੇਖਿਓ ਕੀ ਕੁਛ ਇਹਨਾਂ ਦਾ ਪਿਆ। ਇਹਨਾਂ ਦੇ ਚਿੱਠੇ ਬੜੇ ਬੜੇ ਤਗੜੇ ਜਿਹੜੇ ਕਹਿੰਦੇ ਸੀ ਅਸੀਂ ਆਮ ਘਰ ਆ ਸਾਡੇ, ਬਾਲਿਆਂ ਵਾਲੀਆਂ ਛੱਤਾਂ, ਉਹ ਤੁਸੀਂ ਵੇਖੋ। ਅੱਜ ਕਹਿੰਦੇ ਨਸ਼ਾ ਨਹੀਂ ਹੈਗਾ, ਕਿਉਂ ਨਹੀਂ ਨਸ਼ਾ ਹੈਗਾ? ਹਰ ਜਗ੍ਹਾ ਨਸ਼ਾ ਹੈਗਾ ਵਾ, ਜੇ ਕੋਈ ਬੋਲਦਾ ਫੜ ਕੇ ਉਹਨੂੰ ਅੰਦਰ ਦੇ ਦਿੱਤਾ ਜਾਂਦਾ। ਹਾਂ, ਇੱਕ ਵਾਰੀ ਨਸ਼ਾ ਜ਼ਰੂਰ ਬੰਦ ਹੋਇਆ, ਵੇਖਿਆ ਇਹਨਾਂ ਅੱਖਾਂ ਨਾਲ ਵੇਖਿਆ, ਜਦੋਂ ਹਲਕਾ ਜੰਡਿਆਲਾ ਗੁਰੂ ਤੋਂ ਸਾਡਾ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਜੀ ਐਮਐਲਏ ਸੀਗੇ, ਉਸ ਵੇਲੇ ਇੱਥੇ ਐਸਐਸਪੀ ਧਰੂ ਦਈਆ ਜੀ ਸੀਗੇ ਔਰ ਜੰਡਿਆਲੇ ਐਸਐਚਓ ਹਰਚੰਦ ਸਿੰਘ ਸੀ। ਔਰ ਉਸ ਬੰਦੇ ਨੂੰ ਮੈਂ ਇੱਥੇ ਅਫਸਰਾਂ ਦੇ ਸਾਹਮਣੇ ਕਹਿਤਾ ਸੀਗਾ, ਮੈਂ ਕਿਹਾ ਜੀ ਉੱਥੇ ਨਸ਼ਾ ਬਹੁਤ ਵਿਕਦਾ, ਤੇ ਇੱਕ ਚੈਲੰਜ ਕਿਹਾ ਸੀਗਾ ਅਫਸਰਾਂ ਨੇ ਸਾਰਿਆਂ ਨੇ, ਕਹਿੰਦੇ ਜੇ ਇੱਕ ਬੂੰਦ ਵੀ ਨਸ਼ੇ ਦੀ ਮਿਲ ਜੇ ਕਿਤੇੋਂ ਤੇ ਅਸੀਂ ਐਸਐਚਓ ਸਸਪੈਂਡ ਕਰਾ ਦਾਂਗੇ। ਉਸ ਐਮਐਲਏ ਨੇ ਆਪਣੇ ਹਲਕੇ ਦੇ ਵਿੱਚ ਐਸਾ ਮਾਹੌਲ ਬਣਾਤਾ ਸੀ ਕਿ ਜੇ ਕੋਈ ਨਸ਼ਾ ਵੇਚਣ ਵਾਲਾ ਮੇਰੇ ਘਰ 'ਚ ਆ ਗਿਆ ਸਿਫਾਰਿਸ਼ ਕਰਾਉਣ ਲਈ, ਜੇ ਕਿਸੇ ਬੰਦੇ ਨੇ ਨਸ਼ੇ ਵਾਲੇ ਦੀ ਸਿਫਾਰਿਸ਼ ਕੀਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਤੇ ਭਾਈ ਜੰਡਿਆਲਾ ਸਾਫ਼ ਕਰਤਾ ਸੀ, ਲੋਕੀ ਭੱਜ ਗਏ ਨਸ਼ਾ ਵੇਚਣ ਵਾਲੇ। ਜੇ ਕਿਸੇ ਨੁਮਾਇੰਦੇ ਦੀ ਜ਼ਿੰਮੇਵਾਰੀ ਜਿਹੜੀ ਉਹ ਸਹੀ ਤਰੀਕੇ ਨਾਲ ਸਮਝ ਲੇ ਤੇ ਭਾਜੀ ਨਸ਼ਾ ਬੰਦ ਹੋ ਸਕਦਾ। ਆਹ ਥੋੜੀ ਕਿਤੇ ਵੀ ਪੰਚਾਇਤ ਦੀ ਜਗ੍ਹਾ ਤੁਸੀਂ ਕੰਧ ਸੁੱਟਤੀ ਤੇ ਉਹ ਲਿਆ ਕੇ ਵਿਖਾਓ ਵੀ ਅਸੀਂ ਉੱਥੇ ਢਾਲੇ। ਉਹ ਬੰਦੇ ਕਦੋਂ ਢਾਉਣੇ? ਕੱਲ ਬਾਜਵਾ ਸਾਹਿਬ ਬੋਲ ਰਹੇ ਸੀਗੇ, ਜਿਹੜੇ ਵੱਡੇ ਵੱਡੇ ਅਫਸਰ ਸੀਗੇ, ਜਿਹੜੇ ਵੱਡੇ ਵੱਡੇ ਲੀਡਰ ਸੀਗੇ, ਉਹਨਾਂ ਵੱਲ ਜਾਓ ਨਾ। ਉਹ ਕਹਿਣ ਨਾਲ ਗੱਲ ਨਹੀਂ ਬਣਨੀ। ਤੁਸੀਂ ਲਾਸਟ ਤੇ ਆਣ ਕੇ ਗੱਲ ਕਰੋ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਗੱਲ ਉਦੋਂ ਆ ਜਾਣੀ ਆ, ਉਦੋਂ ਬੰਦੀ ਸਿੰਘਾਂ ਦੀ ਗੱਲ ਆ ਜਾਣੀ ਆ, ਉਦੋਂ ਪੰਜਾਬ ਦੇ ਪਾਣੀਆਂ ਦੀ ਗੱਲ ਆ ਜਾਣੀ ਆ, ਪੰਜਾਬ ਦੇ ਕਿਸਾਨਾਂ ਦੀ ਗੱਲ ਆ ਜਾਣੀ। ਅੱਜ ਕਿਸਾਨਾਂ ਦੀਆਂ ਟਰਾਲੀਆਂ ਤੱਕ ਚੁੱਕ ਕੇ ਲੈ ਗਏ, ਵੇਖੋ ਕਿੱਥੋਂ ਤੱਕ ਜਾਇਜ਼ ਆ ਯਾਰ। ਪੰਜਾਬੀ ਸੂਬਾ
ਲੇਕਿਨ ਡੀਆਈਜੀ ਕਹਿੰਦੇ ਅਸੀਂ ਕੋਈ ਟਰਾਲੀ ਨੂੰ ਹੱਥ ਨਹੀਂ ਲਾਇਆ, ਜਿੱਦਾਂ ਕਿਸਾਨਾਂ ਦਾ ਸਿਸਟਮ ਸੀ ਉਦਾਂ ਹੀ ਰਿਹਾ ਵਾ ਉੱਥੇ।
ਕਹਿਣ ਦੀ ਜਿਹੜੀ ਗੱਲ ਹੈ, ਉਹਨਾਂ ਦੇ ਕਹਿਣ ਦੀ ਕਿਹੜੀ ਗੱਲ ਹੈ? ਉਹ ਤੇ ਇਹ ਵੀ ਕਹਿੰਦੇ ਵੀ ਅਸੀਂ ਉਹ ਆਰਮੀ ਦੇ ਜਿਹੜੇ ਕਰਨਲ ਨੇ ਉਹਨਾਂ ਨੂੰ ਕੱਖ ਨਹੀਂ ਕਿਹਾ। ਉਹ ਤੇ ਮਾਣ ਹੀ ਉਹ ਕੋਰਟ ਕੋ ਚਲ ਗਿਆ, ਜੇ ਤੁਸੀਂ ਕੱਖ ਨਹੀਂ ਕਿਹਾ ਫਿਰ ਦਿਓ ਜਾਂਚ ਸੀਬੀਆਈ ਨੂੰ। ਇਹ ਕਹਿੰਦੇ ਥੋੜੀ ਇਹਨਾਂ ਦੇ ਬਿਆਨਾਂ ਦੀ ਇਹ ਜੋ ਕਹਿਣ।
ਲੇਕਿਨ ਸੋਨੂ ਜੀ, ਤੁਸੀਂ ਜੰਡਿਆਲੇ ਦੀ ਐਗਜ਼ਾਮਪਲ ਦਿੱਤੀ, ਹੁਣ ਪੰਜਾਬ ਦੇ ਵਿੱਚ ਜਿਹੜਾ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਗਿਆ ਵਾ, ਬਹੁਤ ਸਾਰੇ ਘਰ ਜਿਹੜੇ ਆ ਉਹ ਢਾਏ ਜਾ ਰਹੇ ਨੇ, ਲੋਕ ਪ੍ਰੇਜ਼ ਵੀ ਕਰ ਰਹੇ। ਤੁਸੀਂ ਮੰਨਦੇ ਹੋ ਕਿ ਇਹ ਪ੍ਰੇਜ਼ ਦੇ ਕਾਬਿਲ ਹੈਗਾ ਆ ਕਿ ਜੋ ਘਰ ਢਾਏ ਜਾ ਰਹੇ ਨੇ?
ਉਹ ਮੈਨੂੰ ਦੱਸੋ ਇੱਕ ਗੱਲ ਵੀ ਕਿੱਥੇ ਇਹ ਜਿਹੜੇ ਘਰ ਢਾਏ ਜਾ ਰਹੇ ਆ, ਤੁਹਾਨੂੰ ਲੱਗਦਾ ਵਾ ਇਹ ਮਾਹੌਲ ਸਿਰਜਿਆ ਜਾ ਰਿਹਾ ਇਲੈਕਸ਼ਨ ਦਾ? ਇਹ ਮਾਹੌਲ ਸਿਰਜਿਆ ਜਾ ਰਿਹਾ ਵਾ। ਨਸ਼ਾ ਬੰਦ ਹੋਣ ਲੱਗਿਆ ਤੇ 10 ਮਿੰਟ ਲੱਗਦੇ, ਤੇ ਜੇ ਚੁਟਕੀਆਂ ਨਾਲ ਐਮਐਸਪੀ ਦੇ ਸਕਦੇ 22 ਫਸਲਾਂ ਤੇ ਨਸ਼ਾ ਨਹੀਂ ਬੰਦ ਕਰ ਸਕਦੇ?
ਲੇਕਿਨ ਇਹਨਾਂ ਦੇ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਨੇ ਕਹਿੰਦੇ ਜੇ ਕਿਸਾਨਾਂ ਕਰਕੇ ਬਹੁਤ ਸਾਰਾ ਨੁਕਸਾਨ ਹੋ ਰਿਹਾ ਸੀ, ਲਗਾਤਾਰ ਹੀ ਜਿਹੜੀ ਸੀਗੀ ਡਿਵੈਲਪਮੈਂਟ ਉਹਨੂੰ ਪ੍ਰੋਬਲਮ ਸੀਗੀ, ਨਸ਼ਾ ਜਿਹੜਾ ਸੀਗਾ ਉਸ ਕਰਕੇ ਉਹ ਵੱਧ ਰਿਹਾ ਸੀ, ਬੇਰੁਜ਼ਗਾਰੀ ਵੱਧ ਰਹੀ ਸੀ, ਤਾਂ ਕਰਕੇ ਇਸ ਚੀਜ਼ ਨੂੰ ਦੂਰ ਕੀਤਾ ਗਿਆ।
ਚਲੋ ਗੱਲ ਮੈਨੂੰ ਇੱਕ ਗੱਲ ਦੱਸੋ, ਉਹੀ ਕਿਸਾਨ ਸੀ ਜਿਨ੍ਹਾਂ ਦੇ ਵਿੱਚ ਬਹਿ ਬਹਿ ਕੇ ਧਰਨਿਆਂ ਤੇ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਕਿਸਾਨਾਂ ਦੇ ਪੁੱਤ ਆ, ਅੱਜ ਉਹ ਕਿਸਾਨ ਮਾੜੇ ਹੋ ਗਏ? ਫਿਰ ਮੈਨੂੰ ਦੱਸੋ ਵੀ ਇਹ ਤੇ ਸਾਰਾ ਚਿਹਰਾ ਜਦੋਂ ਪ੍ਰਮਾਤਮਾ ਮੱਤ ਮਾਰਦਾ ਨਾ, ਫਿਰ ਸਾਰਾ ਕੁਝ ਸਾਹਮਣੇ ਆ ਜਾਂਦਾ। ਤੁਸੀਂ ਦੁਨੀਆ ਨੂੰ ਬੇਵਕੂਫ ਬਣਾ ਸਕਦੇ, ਰੱਬ ਨੂੰ ਨਹੀਂ ਬਣਾ ਸਕਦੇ। ਇਹ ਰੱਬ ਵਾਲੇ ਬੰਨੇ ਤੁਰ ਪਏ। ਇਹ ਤੁਸੀਂ ਮੈਨੂੰ ਦੱਸੋ ਵੀ ਜੇ ਇੰਨੇ ਹੀ ਇਹਨਾਂ ਨੇ ਕੰਮ ਕੀਤੇ ਆ, ਕੱਲ ਮੈਂ ਵੇਖ ਰਿਹਾ ਸੀ ਸੜਕਾਂ ਲਈ ਨਾ ਬਜਟ ਰੱਖਦਾ, ਅਸੀਂ ਵਿਰਾਸਤਾਂ ਲਈ ਨਾ ਬਜਟ ਰੱਖਤਾ, ਉਹਦੇ ਲਈ ਬਜਟ ਰੱਖਤਾ, ਇਹਦੇ ਲਈ ਰੱਖਤਾ। ਉਹ ਹਰ ਬੰਦੇ ਨੂੰ ਪਤਾ ਵੀ ਉਹ ਲਾਲ ਕਿਤਾਬ ਹੈ ਨਾ ਜਿਹੜੀ, ਉਹ ਸਿਰਫ ਲਾਲ ਕਿਤਾਬ ਹੀ ਆ। ਬਜਟ ਇਹ ਥੋੜੀ ਹੁੰਦਾ ਵਾ ਵੀ ਜਿਹੜਾ ਤੁਸੀਂ ਬੋਲੀ ਗਏ ਤੇ ਬਾਅਦ ਚੋਂ ਤੁਸੀਂ ਪੈਸੇ ਕਿੱਥੋਂ ਲਿਆਉਣੇ ਆ? ਇਹ ਕਹਿੰਦੇ ਸੀ ਕਿ ਰੇਤਾ ਬਹੁਤ ਸਸਤੀ ਕਰ ਦਾਂਗੇ ਅਸੀਂ, ਉੱਥੋਂ ਪੈਸੇ ਕਰਾਂਗੇ, ਇੱਥੋਂ ਕਰਾਂਗੇ, ਮਾਈਨਿੰਗ ਨਹੀਂ ਹੋਣ ਦੇਵਾਂਗੇ। ਆ ਤੁਸੀਂ ਕਿਸੇ ਦਰਿਆ ਦੇ ਕੰਢੇ ਤੇ ਚੱਲ ਜਾਓ, ਜਾ ਕੇ ਹਾਲਾਤ ਵੇਖੋ ਉੱਥੇ ਕੀ ਆ। ਰਾਘਵ ਚੱਡੇ ਤੇ ਇਹਨਾਂ ਦੇ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਉਂਗਲ ਚੁੱਕੀ ਵੀ ਨਸ਼ਾ ਜਿਹੜਾ ਵਿਕਦਾ ਵਾ ਉਹ ਸਾਰਾ ਉਹਦਾ ਵਿਕ ਰਿਹਾ। ਫਿਰ ਮੈਨੂੰ ਦੱਸੋ ਉਹਦਾ ਘਰ ਕਦੋਂ ਢਾਉਣਾ ਵਾ, ਉਹਦੇ ਵੱਲ ਕਦੋਂ ਜਾਣਾ? ਆਮ ਬੰਦਿਆਂ ਨਾਲ ਤੁਸੀਂ ਜਾਈ ਜਾਂਦੇ ਜੇ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਭਾਈ ਅੱਜ ਨਸ਼ਾ ਨਹੀਂ ਵਿਕ ਰਿਹਾ, ਕਿਉਂ ਨਹੀਂ ਵਿਕ ਰਿਹਾ? ਵਿਕ ਰਿਹਾ ਵਾ ਨਸ਼ਾ ਹਰ ਜਗ੍ਹਾ ਹੀ। ਇਹ ਕਿਤੇ ਨਾ ਕਿਤੇ ਕਮੀ ਜਿਹੜੀ ਆ ਸਾਡੇ ਲੋਕਾਂ 'ਚ ਹੀ ਆ।
ਲੇਕਿਨ ਲੱਗਦਾ ਨਹੀਂ ਸੋਨੂੰ ਸ਼ੁਰੂਆਤ ਤੇ ਹੋਈ ਨਾ, ਕਮ ਸੇ ਕਮ ਜੇਕਰ ਏਡਾ ਵੱਡਾ ਫੈਸਲਾ ਸਰਕਾਰ ਨੇ ਲਿੱਤਾ, ਕੋਈ ਨਾ ਕੋਈ ਸੋਚ ਕੇ ਲਿੱਤਾ ਹੋਏਗਾ,
ਮੈਂ ਕਿਹਾ ਭਾਜੀ ਤੁਹਾਨੂੰ ਪਹਿਲਾਂ ਦੱਸਿਆ, ਸ਼ੁਰੂਆਤ ਪਹਿਲਾਂ ਹੀ ਬੜੇ ਚਿਰ ਦੀ ਹੋਈ ਸੀ ਔਰ ਕੀਤੀ ਸੀ।
ਤੇ ਗਾਂਹ ਕਿਉਂ ਨਹੀਂ ਇੰਪਲੀਮੈਂਟ ਹੋਈ?
ਮੈਂ ਦੱਸਣ ਡਿਆ ਤੁਹਾਨੂੰ, ਜੰਡਿਆਲੇ ਹਲਕੇ ਦੀ ਐਗਜ਼ਾਮਪਲ ਦੇਣ ਡਿਆ ਮੈਂ ਉਸ ਸਮੇਂ ਦੀ। ਜਿੰਦਿਆ ਜਾਗਦਾ ਐਸਐਸਓ ਐਸਐਸਪੀ ਨੂੰ ਪੁੱਛ ਲਓ ਫੋਨ ਕਰਕੇ ਕਿ ਜੰਡਿਆਲੇ ਹਲਕੇ ਦੇ ਵਿੱਚ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਐਮਐਲਏ ਸੀ, ਇੱਕ ਬੂੰਦ ਨਸ਼ੇ ਦੀ ਸੀ। ਮੈਂ ਉਸ ਵੇਲੇ ਨਾ ਸਾਰਿਆਂ ਦੇ ਖਿਲਾਫ ਬੋਲ ਕੇ ਆਇਆ ਸੀ ਵੀ ਸ਼ਹਿਰ 'ਚ ਨਸ਼ਾ ਬੜਾ ਤੇ ਭਾਈ ਆ ਉਹ ਕਹਿੰਦੇ ਵੀ ਇੱਕ ਬੂੰਦ ਵੀ ਲੱਭ ਕੇ ਵਿਖਾ, ਤੇ ਉਹ ਬੰਦੇ ਕੋਈ ਹਿਮਾਚਲ ਨੂੰ ਕੋਈ ਰਾਜਸਥਾਨ ਨੂੰ ਭੱਜ ਗਏ, ਵੜਨ ਨਹੀਂ ਦਿੱਤੇ।
ਤੇ ਹੁਣ ਵੀ ਤੇ ਭੱਜਦੇ ਪਏ ਆ।
ਭਾਜੀ, ਨੁਮਾਇੰਦੇ ਦੀ ਮਰਜ਼ੀ ਹੋਵੇ ਨਾ ਤੇ ਕਿਤੇ ਤੁਹਾਨੂੰ ਕੱਖ ਨਹੀਂ ਲੱਭਣਾ, ਪਰ ਕਿਤੇ ਨਾ ਕਿਤੇ ਅੱਜ ਜਿਹੜੇ ਹਾਲਾਤ ਆ ਨਾ, ਅੱਜ ਤੇ ਤੁਰੇ ਜਾਂਦੇ ਆ, ਕੋਈ ਫਰੌਤੀ ਮੰਗਦਾ, ਕੋਈ ਗੋਲੀ ਮਾਰ ਦਿੰਦਾ ਕਿਸੇ ਨੂੰ, ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ। ਥਾਣੇ 'ਚ ਚਲ ਜਾਓ, ਕਹਿੰਦੇ ਸਾਡੇ ਕੋਲ ਮੁਲਾਜ਼ਮ ਹੀ ਨਹੀਂ ਹੈਗੇ, ਸਾਡੇ ਕੋਲ ਗਾਰਡ ਨਹੀਂ ਹੈਗੀ, ਸਾਡੇ ਬੰਦੇ ਹਾਈ ਕੋਰਟ ਗਏ ਆ। ਕਿਤੇ ਨਾ ਕਿਤੇ ਅੱਜ ਅਫਸਰਾਂ ਦੇ ਬੂਹਿਆਂ 'ਚ ਚੱਕਰ ਮਾਰ ਕੇ ਲੋਕੀ ਆ ਜਾਂਦੇ ਆ। ਜਿਨ੍ਹਾਂ ਲੋਕਾਂ ਨੂੰ ਅਸਲੇ ਲਾਇਸੈਂਸ ਦੀ ਲੋੜ ਆ, ਵਪਾਰੀਆਂ ਨੂੰ, ਉਹਨਾਂ ਦੇ ਵਿਚਾਰਿਆਂ ਦੇ ਬਣਦੇ ਨਹੀਂ ਆ, ਤੇ ਜਿਨ੍ਹਾਂ ਨੂੰ ਨਹੀਂ ਲੋੜ, ਜਿਨ੍ਹਾਂ ਨੇ ਵਿਆਹਾਂ 'ਚ ਜਾ ਕੇ ਫਾਇਰ ਕਰਨੇ, ਉਹ ਤੜਾ ਤੜ ਬਣਾਉਣ ਦੇ ਸਿਫਾਰਸ਼ਾਂ ਕਰਾ ਕਰਾ ਬਣਾਈ ਜਾਂਦੇ। ਇਹੋ ਜਿਹੇ ਹਾਲਾਤ ਜਿਹੜੇ ਪੰਜਾਬ ਦੇ ਨਹੀਂ ਸੀ ਵੇਖੇ।
ਲੇਕਿਨ ਲੱਗਦਾ ਵਾ ਕਿ ਲਗਾਤਾਰ ਵਧੇ ਨੇ ਹਥਿਆਰਾਂ ਦਾ। ਇੱਕ ਬੰਨੇ ਤੇ ਕਹਿ ਰਹੇ ਨੇ ਕਿ ਸਰਕਾਰ ਕਹਿ ਰਹੀ ਸੀ ਕਿ ਹਥਿਆਰਾਂ ਦੇ ਉੱਤੇ ਕੰਟਰੋਲ ਕੀਤਾ ਜਾ ਰਿਹਾ, ਲੱਗਦਾ ਕਿ ਨਸ਼ੇ ਦੇ ਇਹ ਜਿਹੜੇ ਹਥਿਆਰਾਂ ਦੇ ਜਿਹੜੇ ਲਾਇਸੈਂਸ ਬਣ ਰਹੇ ਨੇ ਹਜੇ ਵੀ?
ਇੱਥੇ ਕਿਸੇ ਚੀਜ਼ ਤੇ ਕੰਟਰੋਲ ਨਹੀਂ ਹੈਗਾ, ਇਹ ਸਿਰਫ ਕੰਟਰੋਲ ਤੋਂ ਬਾਹਰ ਹੋ ਗਈ, ਹਰ ਚੀਜ਼ ਹੀ ਕੰਟਰੋਲ ਤੋਂ ਬਾਹਰ ਹੋ ਗਈ ਆ। ਕੰਟਰੋਲ ਕਰਨਾ ਪਊਗਾ। ਅੱਜ ਇਹ ਗੁਰੂ ਨਗਰੀ ਦੇ ਵਿੱਚ ਤੁਸੀਂ ਆਲੇ ਦੁਆਲੇ ਸਾਫ਼ ਸਫਾਈ ਦੇ ਹਾਲਾਤ ਵੇਖੇ ਕਿੱਦਾਂ? ਅੱਜ ਇੱਥੋਂ ਦੇ ਮੇਅਰ ਜਿਹੜਾ ਬਣਨਾ ਸੀ ਨਾ, ਉਹ ਕਾਂਗਰਸ ਦਾ ਮੇਅਰ ਬਣਨਾ ਸੀਗਾ, 1 2 3 4 5 ਜੀ, ਬੱਸ ਜੀ, ਆ ਮੇਅਰ ਬਣ ਗਿਆ ਜੀ, ਆ ਵਾਈਸ ਮੇਅਰ ਬਣ ਗਿਆ ਜੀ। ਇਦਾਂ ਕਦੀ ਹੁੰਦਾ ਸੀਗਾ? ਲੋਕਾਂ ਨੇ ਫਤਵਾ ਦਿੱਤਾ ਸੀ ਜਿਸ ਨੂੰ, ਇਹਨਾਂ ਨੇ ਉਹਦੇ ਉਲਟ ਕਰਤਾ ਕੰਮ। ਇਹ ਚੀਜ਼ਾਂ ਜ਼ਿਆਦਾ ਚਿਰ ਨਹੀਂ ਚੱਲਣੀਆਂ। ਮੈਂ ਤੁਹਾਨੂੰ ਦੱਸਿਆ ਕਿ ਇਤਿਹਾਸ ਰਚਣਾ ਇਹਨਾਂ ਨੇ। ਹੁੰਦਾ ਸੀ ਤੇ ਹੈਗੇ 'ਚ ਫਰਕ ਹੁੰਦਾ ਜੇ। ਇਹ ਜੋ ਮਰਜ਼ੀ ਕਰ ਲੈਣੇ, 1000 ਦੇਣ ਭਾਵੇਂ 10,000 ਦੇ ਦੇਣ, ਲੋਕਾਂ ਦੇ ਮਨ ਬਦਲ ਚੁੱਕੇ ਆ। ਇਹਨਾਂ ਜਿਹੜੀ ਰਾਜਨੀਤੀ ਕੀਤੀ ਸੀ ਨਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ, ਅੱਜ ਨਾ ਤੇ ਸੁਖਪਾਲ ਸਿੰਘ ਖਹਿਰੇ ਨੂੰ ਬੋਲਣ ਦਿੰਦੇ ਉੱਥੇ ਤੇ ਨਾ ਕੁੰਵਰ ਵਿਜੇ ਪ੍ਰਤਾਪ ਨੂੰ ਬੋਲਣ ਦਿੰਦੇ। ਚੰਗੇ ਬੰਦੇ ਨੂੰ ਤੇ ਬੋਲਣ ਹੀ ਨਹੀਂ ਦਿੰਦੇ ਉੱਥੇ। ਜੇ ਬਾਜਵਾ ਸਾਹਿਬ ਕੱਲ ਬੋਲ ਰਹੇ ਸੀਗੇ ਤੇ ਉਹ ਧਾਰੀਵਾਲ ਸਾਹਿਬ ਉਹਨਾਂ ਨੂੰ, ਮਤਲਬ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਨਾਲੇ ਦੇ ਵਿੱਚ ਤੁਹਾਡੇ ਰੋਜ਼ ਨਵੀਂ ਵਾਰਦਾਤ ਹੁੰਦੀ, ਉੱਥੇ ਤੁਸੀਂ ਧਿਆਨ ਨਹੀਂ ਦਿੰਦੇ ਹੋ। ਉੱਥੇ ਬਾਰਡਰ ਏਰੀਆ, ਉੱਥੋਂ ਦੇ ਲੋਕਾਂ ਦੀ ਸੁਣੋ ਤੇ ਚੁੱਕ ਕੇ ਮਿੰਟ ਚ ਉਂਗਲ ਕਰ ਦਿੰਦੇ ਜੇ। ਹਰ ਜਗ੍ਹਾ ਤੇ ਪੰਗਾ ਲੈਣਾ ਸਹੀ ਨਹੀਂ ਹੁੰਦਾ। ਅੱਜ ਇਹ ਹਰ ਜਗ੍ਹਾ ਤੇ ਲੜਾਈਆਂ ਕਰਨੀਆਂ ਚੰਗੀਆਂ ਨਹੀਂ, ਕੰਮ ਦੀ ਡਿਵੈਲਪਮੈਂਟ ਦੀ ਗੱਲ ਕਰਨ ਵੀ ਡਿਵੈਲਪਮੈਂਟ ਕੀ ਕੀਤੀ, ਇੱਕ ਇੱਟ ਵੀ ਲਾਈ?
ਜੀ, ਮੇਰੀ ਗੱਲ ਸੁਣੋ, ਇਹ ਤੇ ਚਲੋ ਸਰਕਾਰ ਦਾ ਕੰਮ ਹੈ ਡਿਵੈਲਪਮੈਂਟ ਕਰਨਾ, ਲੇਕਿਨ ਲੱਗਦਾ ਨਹੀਂ ਹੈ ਕਿ ਜਿਹੜੇ ਨਸ਼ੇ ਨੂੰ ਲੈ ਕੇ, ਕਿਉਂਕਿ ਛੇਵਾਂ ਦਰਿਆ ਸੀ ਨਸ਼ਾ ਤੁਹਾਡੀ ਸਰਕਾਰ ਦੇ ਸਮੇਂ ਵੀ ਤੇ ਅਕਾਲੀ ਦਲ ਦੀ ਸਰਕਾਰ ਸਮੇਂ, ਕਿਸੇ ਨੇ ਤਾਂ ਪਹਿਲ ਕਦਮੀ ਕੀਤੀ ਨਾ ਕਿ ਠੀਕ ਹੈ, ਜੇਕਰ ਛੋਟਿਆਂ ਦੇ ਘੱਟ ਆਏ ਜਾ ਰਹੇ ਨੇ ਤਾਂ ਵੱਡੇ ਵੀ ਆਪੇ ਕਾਬੂ ਆ ਜਾਣਗੇ। ਕੀ ਲੱਗਦਾ ਨਹੀਂ ਪਰਹੇਜ਼ ਕਰਨਾ ਬਣਦਾ ਇਸ?
ਮੈਨੂੰ ਇੱਕ ਗੱਲ ਦੱਸੋ, ਨਸ਼ਾ ਆਉਂਦਾ ਕਿੱਥੋਂ ਆ? ਇਹਨਾਂ ਦਾ ਹੀ ਵਿਧਾਇਕ ਬੋਲ ਰਿਹਾ ਵਾ ਉੱਥੇ ਜੰਮੂ ਕਸ਼ਮੀਰ ਦੀ ਵਿਧਾਨ ਸਭਾ 'ਚ, ਕਹਿੰਦਾ ਪੰਜਾਬ ਤੋਂ ਚਿੱਟਾ ਆਉਂਦਾ ਜੀ, ਇੱਥੇ ਉਹ ਪੰਜਾਬ ਦੇ ਵਪਾਰੀ ਆਉਂਦੇ ਜੀ। ਮਤਲਬ ਇਹਨਾਂ ਦੇ ਨੁਮਾਇੰਦੇ ਕਹਿਣ ਡੇ ਆ, ਪਹਿਲਾਂ ਇਹ ਆਪਸ 'ਚ ਸਲਾਹ ਬਹਿ ਕੇ ਕਰਨ। ਇੱਕ ਬੰਨੇ ਤੁਸੀਂ ਕਹਿਣ ਡੇ ਵੀ ਇੱਥੇ ਜੀ ਨਸ਼ਿਆਂ ਵਿਰੁੱਧ ਇਹਨਾਂ ਨੇ ਜੰਗ ਛੇੜਤੀ ਆ, ਦੂਜੇ ਬੰਨੇ ਇਹਨਾਂ ਦਾ ਹੀ ਐਮਐਲਏ ਪੰਜਾਬ ਤੇ ਉਂਗਲ ਚੁੱਕ ਰਿਹਾ। ਸਰਕਾਰ ਕਿਹਨਾਂ ਦੀ ਪੰਜਾਬ 'ਚ? ਆਮ ਆਦਮੀ ਪਾਰਟੀ ਸਰਕਾਰ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕ ਉੱਥੇ ਬੋਲੀ ਜਾਂਦਾ ਵਾ।
ਇਸੇ ਕਰਕੇ ਕੀ ਪਤਾ ਕਾਰਵਾਈ ਸ਼ੁਰੂ ਕੀਤੀ ਹੋਵੇ।
ਉਹ ਚਲੋ ਕਾਰਵਾਈ, ਮੈਂ ਤੁਹਾਨੂੰ ਦੱਸਿਆ ਵੀ 2 ਦਿਨਾਂ 'ਚ, 4 ਦਿਨਾਂ 'ਚ ਕਿਹੜੀ ਕਾਰਵਾਈ ਹੋ ਜਾਣੀ ਹੈ। ਇਹ ਕਾਰਵਾਈਆਂ ਇਦਾਂ ਨਹੀਂ ਹੁੰਦੀਆਂ। ਇੱਕ ਬੰਨੇ ਆਮ ਬੰਦਾ ਇਨਸਾਫ ਲੈਣ ਲਈ ਜਾਂਦਾ, ਉਹਨੂੰ ਕਹਿੰਦੇ ਥਾਣੇ 'ਚ ਪੁਲਿਸ ਨਹੀਂ ਹੈਗੀ। ਘਰ ਢਾਉਣ ਜਾਂਦੇ ਜਦੋਂ ਕਿੰਨੇ ਕਿੰਨੇ ਆ ਜਾਂਦੇ ਆ, ਮਤਲਬ ਕਿੱਥੇ ਜਾਇਜ਼ ਆ ਯਾਰ, ਦੱਸੋ।
ਲੇਕਿਨ ਸੋਨੂ ਜੀ, ਮੈਨੂੰ ਇੱਕ ਹੋਰ ਤੁਸੀਂ ਗੱਲ ਕਹੀ ਕਿ ਇਹ 2027 ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਨਹੀਂ ਆ ਸਕਦੀ, ਇਹ ਤੁਹਾਡਾ ਦਾਅਵਾ ਆ।
ਦਾਅਵਾ ਨਹੀਂ, ਦਾਅਵਾ ਨਹੀਂ, ਨਾ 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 ਨਾ, ਇਹ ਕਨਫਰਮ ਆ। 90% ਤੇ ਇਹਨਾਂ ਨੇ ਚੋਣਾਂ ਹੀ ਨਹੀਂ ਲੜਨੀਆਂ। ਅੱਧਿਓਂ ਜ਼ਿਆਦਾ ਨੇ ਤੇ ਅਮਰੀਕਾ ਕੈਨੇਡਾ ਦੇ ਵੀਜ਼ੇ ਲੈ ਲਏ। ਇਹਨਾਂ ਨੂੰ ਪਤਾ ਵੀ ਬਾਅਦ ਚੋਂ ਇੱਥੇ ਔਖਾ ਕਢਾਉਣਾ। ਇਹਨਾਂ ਜੋ ਬੀਜ ਲਿਆ ਨਾ, ਵੱਢਣਾ ਪੈਣਾ ਵਾ। ਇਹਨਾਂ ਜਿਹੜੇ ਲੀਡਰਾਂ ਨੂੰ ਛੇੜਿਆ ਨਾ, ਮੇਰੀ ਸੁਣ ਲਓ ਗੱਲ, ਜਿਹੜੇ ਜਿਹੜੇ ਲੀਡਰਾਂ ਦੇ ਪਰਚੇ ਕਰਾਏ, ਜਿਨ੍ਹਾਂ ਨੂੰ ਤੰਗ ਕੀਤਾ, ਜਿਨ੍ਹਾਂ ਨੂੰ ਫੜਾਇਆ, ਤੇ ਤੁਹਾਨੂੰ ਕੀ ਲੱਗਦਾ ਵੀ ਉਹ ਲੀਡਰ ਕਿਤੇ ਚੁੱਪ ਕਰਕੇ ਬੈਠੇ ਰਹਿਣੇ ਆ? ਇਸ ਕਰਕੇ ਪੰਗਾ ਨਹੀਂ ਮੇਰੇ ਵੀਰ ਲਈਦਾ ਕਿਸੇ ਨਾਲ, ਇੰਨੀ ਈਰਸ਼ਾ ਭਾਵਨਾ ਨਹੀਂ ਰੱਖੀਦੀ। ਕੀਰਤਪੁਰ ਸਾਹਿਬ ਜਾਣ, ਉੱਥੇ ਜਾ ਕੇ ਇੱਕ ਚੀਜ਼ ਸਿੱਖ ਲੈਣ, ਹਲੇ ਵੀ ਸਮਾਂ ਵਾ, ਜਿੱਥੇ ਫੁੱਲ ਪਾਉਂਦੇ ਨਾ ਉੱਥੇ ਜਾ ਕੇ ਵੇਖਣ, ਬੰਦੇ ਨੂੰ ਕੋਈ ਬੰਦੇ ਦਾ ਮੁੱਲ ਨਹੀਂ ਆ। ਉਹ ਘਰ ਦੇ ਜੀ ਜਿਹੜੇ ਸੁੱਟ ਕੇ ਫੁੱਲ ਉੱਥੇ ਆ ਜਾਂਦੇ ਆ, ਉੱਥੇ ਇਨਸਾਨੀਅਤ ਹੀ ਆ, ਜਾਤ ਪਾਤ ਖਤਮ ਹੋ ਜਾਂਦੀ। ਜਿਹੜੇ ਘਰ ਦਾ ਜੀ ਮਰ ਜਾਂਦਾ ਉਹਦੇ ਕੱਪੜੇ ਤੱਕ ਲੋਕੀ ਸੁੱਟ ਜਾਂਦੇ। ਤੇ ਆਪਾਂ ਕਿਹੜੇ ਲੋਕਾਂ ਕਰਕੇ ਵੈਰ ਪਾਉਣ ਡੇ, ਕਿਹੜੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਕਿਹੜੇ ਬੰਨੇ ਤੋਰਨ ਡੇ? ਕੋਈ ਚੱਜ ਦਾ ਕੰਮ ਕਰੀਏ। ਗੁਰੂ ਸਾਹਿਬ ਦੇ ਨਾਮ ਤੇ ਰਾਜਨੀਤੀ ਜਿਹੜੀ ਕੀਤੀ ਸੀ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ, ਉਹ ਕਾਂਗਰਸੀ ਸੀ ਗੁਰਜੀਤ ਸਿੰਘ ਔਜਲਾ ਜਿਹੜਾ ਪਾਰਲੀਮੈਂਟ 'ਚ ਬੋਲ ਕੇ ਆਇਆ ਸੀ। ਬੰਦੀ ਸਿੰਘਾਂ ਦੀ ਗੱਲ ਇਹਨਾਂ ਕੀਤੀ ਸੀ, ਉਹ ਵੀ ਗੁਰਜੀਤ ਸਿੰਘ ਔਜਲਾ ਸੀ ਪਾਰਲੀਮੈਂਟ 'ਚ ਜਿਹੜਾ ਬੋਲਿਆ ਸੀਗਾ। ਬੁੱਢੇ ਨਾਲੇ ਦੀ ਗੱਲ ਕੀਤੀ ਸੀ ਇਹਨਾਂ ਨੇ, ਉਹ ਵੀ ਗੁਰਜੀਤ ਸਿੰਘ ਔਜਲਾ ਜਾ ਕੇ ਬੋਲਿਆ ਤੇ ਸੀਚੇਵਾਲ ਸਾਹਿਬ ਜਾ ਕੇ ਉੱਥੇ ਸ਼ੁਰੂ ਹੋ ਗਏ ਆ। ਇਹ ਕੰਮ ਜਿਹੜੇ ਆ ਭਾਈ ਸਾਹਿਬ ਕਾਂਗਰਸ ਸਰਕਾਰ ਵੇਲੇ ਔਰ ਕਾਂਗਰਸ ਦੇ ਨੁਮਾਇੰਦਿਆਂ ਨੇ ਕਿਤੇ ਨਾ ਕਿਤੇ ਕੀਤੇ ਆ। ਫਿਰ ਜਾ ਕੇ ਜਦੋਂ ਇਹਨਾਂ ਦੀਆਂ ਅੱਖਾਂ ਖੁੱਲਦੀਆਂ ਵਾ, ਫਿਰ ਜਾ ਕੇ ਕਿਤੇ ਨਾ ਕਿਤੇ ਉਹ ਡਰਾਮਾ ਜਿਹਾ ਕਰਨ ਡੈ ਪੈਂਦੇ, ਕਰਦੇ ਕੱਖ ਨਹੀਂ ਆ।
ਤੁਹਾਨੂੰ ਲੱਗਦਾ ਨਵਜੋਤ ਸਿੰਘ ਸਿੱਧੂ ਦਾ ਵੀ ਜਿਹੜਾ ਹੈਗਾ ਸੀਗਾ ਇੱਕ ਡ੍ਰੀਮ ਸੀਗਾ ਕਿ ਆ ਇੱਥੋਂ ਤੋਂ ਪੈਸੇ ਆਣਗੇ, ਕੀ ਲੱਗਦਾ ਫਿਰ ਉਹਨੂੰ ਫੋਲੋ ਕੀਤਾ ਭਗਵੰਤ ਮਾਨ ਨੇ? ਉਹ ਵੀ ਇਹੀ ਦਿੰਦੇ ਸੀਗੇ, ਤਰਕ ਦਿੰਦੇ ਸੀਗੇ।
ਮੈਂ ਤਾਂ ਇੱਕ ਗੱਲ ਜਾਣਦਾ ਵੀ ਫੋਲੋ ਕਰਨਾ ਜਿਹਨੂੰ ਇਹਨਾਂ ਨੇ ਕਰਨ, ਜਿਹਨੂੰ ਨਹੀਂ ਕਰਨਾ ਨਾ ਕਰਨ। ਅਸੀਂ ਤੇ ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ ਔਰ ਪੰਜਾਬੀਅਤ ਦੀ ਗੱਲ ਕਰਦਾ, ਪਾਰਟੀਬਾਜ਼ੀ ਤੋਂ ਮੈਨੂੰ ਤੇ ਲੱਗਦਾ ਨਹੀਂ ਕਿਤੇ ਕੋਈ ਗੱਲ ਵੀ।
ਨਹੀਂ, ਤੁਹਾਨੂੰ ਲੱਗਦਾ ਸਿੱਧੂ ਕਰਦਾ ਪੰਜਾਬ ਦੀ ਗੱਲ?
ਮੈਂ ਤੁਹਾਨੂੰ ਦੱਸਾਂ, ਭਾਵੇਂ ਸਾਡੀ ਪਾਰਟੀ ਦੇ ਨਾਮ ਮੈਨੂੰ ਨਹੀਂ ਲੱਗਦਾ, ਮੈਂ ਜਿਹੜੇ ਬੰਦਿਆਂ ਦਾ ਲੱਗਦਾ ਉਹਨਾਂ ਦੀ ਗੱਲ ਕਰੂੰਗਾ।
ਹੂੰ ਹੂੰ
ਮੈਨੂੰ ਲੱਗਦਾ ਕਿ ਜੋ ਪੰਜਾਬ ਦੀ ਨਬਜ਼ ਗੁਰਜੀਤ ਸਿੰਘ ਔਜਲਾ ਫੜ ਲੈਂਦਾ ਤੇ ਪੰਜਾਬ ਦੀ ਗੱਲ ਕਰਦਾ ਔਰ ਪੰਜਾਬੀਅਤ ਦੀ ਗੱਲ ਕਰਦਾ, ਹੋਰ ਕੋਈ ਨਹੀਂ ਕਰਦਾ। ਜੋ
ਨਹੀਂ ਤੇ ਉਹ ਪ੍ਰਤਾਪ ਸਿੰਘ ਬਾਜਵਾ ਨੇ ਵੀ ਕੀਤੀ ਆ, ਉਹਦੇ ਕੀ ਨਾਮ ਆ ਆਪਣੇ, ਕਈ ਇਸ ਤਰ੍ਹਾਂ ਦੇ ਵਿਧਾਇਕ ਸੀਗੇ ਜਿਨ੍ਹਾਂ ਨੇ ਗੱਲ ਕੀਤੀ ਵੀ ਹੈ। ਤੁਹਾਨੂੰ ਲੱਗਦਾ ਨਹੀਂ ਕਿ ਫਿਰ ਗੁਰਜੀਤ ਔਜਲਾ ਹੀ ਕਿਉਂ ਤੁਹਾਨੂੰ ਲੱਗਦਾ ਕਿ ਇਹ ਕਰ ਸਕਦੇ ਆ? ਠੀਕ ਹੈ, ਸੰਸਦ 'ਚ ਆਵਾਜ਼ ਚੁੱਕੀ ਹੋਏਗੀ, ਹੋ ਚੁੱਕੀ ਹੋ ਸਕਦੀ ਹੈ।
ਭਾਈ ਸੰਸਦ ਦੇ ਵਿੱਚ ਆਵਾਜ਼ ਵੀ ਚੁੱਕਣਾ ਔਰ ਪੰਜਾਬ ਦੇ ਬਹੁਤ ਸਾਰੇ ਮਸਲੇ ਆ ਔਰ ਹਰ ਬੰਦੇ ਦੇ ਮਸਲੇ ਆ, ਜਿਹੜਾ ਹਰ ਕਿਸੇ ਦੀ ਗੱਲ ਸੁਣ ਕੇ ਹਰ ਕਿਸੇ ਦੀ ਗੱਲ ਰੱਖੇ।
ਹੂੰ
ਮੈਂ ਹਰ ਲੀਡਰ ਕੋਲ ਗਿਆ ਆਪਣੀ ਪਾਰਟੀ ਦੇ, ਦੂਜੀਆਂ ਪਾਰਟੀਆਂ ਦੇ ਵੀ, ਵੀ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲੀ ਸੜਕ ਮਹਾਂਪੁਰਸ਼ ਬਣਾਉਣ ਡਿਆ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਸਤਨਾਮ ਸਿੰਘ ਜੀ, ਵੀ ਆਪਾਂ ਸੜਕ ਜਿਹੜੀ ਦਾ ਉਹ ਵਿਧਾਨ ਸਭਾ ਪਾਰਲੀਮੈਂਟ 'ਚ ਮੁੱਦਾ ਹੀ ਚੁੱਕ ਦਈਏ।
ਹੂੰ ਹੂੰ
ਔਰ ਕਿਤੇ ਨਾ ਕਿਤੇ ਮੈਨੂੰ ਬੜਾ ਦੁੱਖ ਲੱਗਾ ਕਿ ਉਹ ਕਿਸੇ ਵੀ ਬੰਦੇ ਨੇ ਉਹ ਗੱਲ ਨਹੀਂ ਕੀਤੀ ਸਿਵਾਏ ਇਸ ਬੰਦੇ ਦੇ।
ਹੂੰ
ਜਾ ਕੇ ਗਡਕਰੀ ਸਾਹਿਬ ਤੱਕ ਉਹਨਾਂ ਨੇ ਲੈਟਰ ਪਹੁੰਚਾਈ ਜਾਂ ਗੱਲ ਕੀਤੀ ਜਾਂ ਉੱਥੇ ਮੌਕੇ ਤੇ ਗਏ।
ਹੂੰ
ਬਹੁਤ ਸਾਰੇ ਐਸੇ ਮੁੱਦੇ ਨੇ ਪੰਜਾਬ ਦੇ ਜਿਹੜੇ ਲੋਕਾਂ ਨੂੰ ਨਾਲ ਖਲੋਣਾ ਚਾਹੀਦਾ, ਉਹ ਨਹੀਂ ਖਲੋਂਦੇ। ਔਰ ਫਜ਼ੂਲ ਦੀਆਂ ਲੜਾਈਆਂ ਨਾ ਕਰਨਾ, ਉਹ ਮਾੜਾ ਆ ਮਾੜਾ। ਸਾਡੇ ਵਾਲੇ ਵੀ ਉੱਥੇ ਜ਼ਿਆਦਾਤਰ ਮੈਂ ਵੇਖਦਾ ਰਹਿੰਦਾ, ਆ ਵੀ ਮਾੜਾ ਹੀ, ਉਹ ਵੀ ਮਾੜਾ ਹੀ, ਉਹ ਉਹਨੂੰ ਕਹੀ ਜਾਂਦਾ ਉਹਨੂੰ ਮਾੜੇ ਲੈਣਾ ਕੁਛ ਨਹੀਂ। ਮੈਂ ਲੋਕਾਂ ਦੇ ਵਿੱਚ ਜਾ ਕੇ ਵੇਖਦਾ ਜਦੋਂ ਲੋਕਾਂ ਦੀ ਗੱਲ ਕੀ ਹੁੰਦੀ, ਲੋਕੀ ਕਹਿੰਦੇ ਭਾਈ ਡਿਵੈਲਪਮੈਂਟ ਦੀ ਗੱਲ ਕਰੋ, ਕੰਮਾਂ ਦੀ ਗੱਲ ਕਰੋ, ਆ ਲੜਾਈਆਂ ਬੰਦ ਕਰੋ, ਲੜਾਈਆਂ ਨਹੀਂ ਬਰਦਾਸ਼ਤ ਕਰਦੇ ਲੋਕ।
ਲੜਾਈਆਂ ਤੇ ਨਹੀਂ ਬਰਦਾਸ਼ਤ ਕਰਦੇ, ਲੇਕਿਨ ਮਨਦੀਪ ਸਿੰਘ ਮੰਨਾ ਕਹਿੰਦੇ ਨੇ, ਮੈਂ ਉਹਨਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਕਹਿੰਦੇ ਕਿ ਵਿਸ਼ਵਾਸ ਕਿਹਦੇ ਤੇ ਕਰੀਏ, ਅਕਾਲੀਆਂ ਨੇ ਵੀ ਖਾਧਾ, ਕਾਂਗਰਸੀਆਂ ਨੇ ਵੀ ਖਾਧਾ, ਇਹਨਾਂ ਨੂੰ ਟਾਈਮ ਦਿੱਤਾ, ਇਹਨਾਂ ਨੇ ਵੀ ਖਾਧਾ। ਕਹਿੰਦੇ ਵਿਸ਼ਵਾਸ ਕਿਹਦੇ ਤੇ ਕਰੀਏ, ਕਿਸ ਤੇ ਵਿਸ਼ਵਾਸ ਕਰ ਸਕੀਏ ਕਿ ਹਾਂ ਵੀ ਇਹ ਪੰਜਾਬ ਦਾ ਭਲਾ ਕਰ ਸਕਣ?
ਮੈਂ ਦੱਸੋ ਤੁਸੀਂ, ਮੈਂ ਨਹੀਂ ਹੁਣ ਇਸ ਟੌਪਿਕ ਤੇ ਗੱਲ ਕਰਨੀ, ਹੁਣ ਇਹ ਗੱਲ ਮੈਨੂੰ ਨਹੀਂ ਸ਼ੋਭਾ ਦਿੰਦੀ ਇਹ ਗੱਲ। ਵੇਖੋ, ਵਿਸ਼ਵਾਸ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਕਰਨਾ ਚਾਹੀਦਾ। ਕਿੰਨੇ ਨਹੀਂ ਖਾਧਾ,
ਉਹੀ ਤੇ ਉਹ ਕਹਿੰਦੇ ਕਿੰਨੇ ਨਹੀਂ ਖਾਧਾ, ਕਿੱਥੇ ਵਿਸ਼ਵਾਸ ਕਰੀਏ?
ਕਮਾਲ ਹੋ ਗਈ ਹੈ। ਵਿਸ਼ਵਾਸ ਕਰਨਾ ਕਿਹਦੇ ਤੇ ਆ?
ਕਿਹਦੇ ਤੇ ਵਿਸ਼ਵਾਸ ਕਰਨਾ? ਆਪਣੇ ਆਪ ਤੇ ਵਿਸ਼ਵਾਸ ਕਰੋ, ਕਿਸੇ ਤੇ ਵਿਸ਼ਵਾਸ ਕਾਹਦੇ ਲਈ ਕਰਨਾ? ਇਹ ਥੋੜੀ ਵੀ ਕੋਈ ਗੱਲ ਹੋਈ ਤੇ ਫਿਰ ਜਾ ਕੇ ਆਪਾਂ ਬੋਲ ਦਈਏ ਤੇ ਜਾਂ ਕਿਤੇ ਨਾ ਕਿਤੇ। ਮੈਂ ਵੇਖੋ ਇਹ ਗੱਲਾਂ ਸਾਰੀਆਂ ਸਮਝਦਾ ਵਾਂ, ਮੈਨੂੰ
ਐਤਕੀ ਐਕਸੈਪਟ ਹੀ ਕਿ 1100 ਰੁਪਏ ਮਹਿਲਾਵਾਂ ਨੂੰ ਮਿਲ ਜਾਏਗਾ ਐਤਕੀ ਬਜਟ 'ਚ?
ਕੁੱਖ ਨਹੀਂ ਮਿਲਣਾ। ਲਾਸਟ ਦੇ ਜਦੋਂ 2-4 ਮਹੀਨੇ ਰਹਿ ਗਏ, ਉਦੋਂ ਇਹਨਾਂ ਨੇ ਦੇ ਦੇਣੇ ਆ। ਉਹ ਵੋਟਾਂ ਪਾਉਣ ਲਈ ਕੋਈ ਨਾ ਕੋਈ ਲਾਲਚ ਦੇਣੇ ਆ ਵੀ ਇੱਕ ਅੱਧੀ ਸ਼ੀਟ ਆਜੂ। ਮੈਨੂੰ ਨਹੀਂ ਲੱਗਦਾ ਰਿਕਾਰਡ ਤੋੜ ਜਿਹੜਾ ਕੰਮ ਐਰਕੀ ਹੋਣਾ, ਉਹ ਇੱਕ ਤਰਫਾ ਹੀ ਹੋਣਾ ਕੰਮ। ਔਰ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਜਿਹੜੇ ਕਹਿੰਦੇ ਨਾ ਸਟੇਡੀਅਮ ਬਣਾਵਾਂਗੇ, ਗਰਾਊਂਡਾਂ ਬਣਾਵਾਂਗੇ, ਰਹਿ ਕਿਹੜਾ ਟਾਈਮ ਗਿਆ ਵਾ? ਉਹ ਪੈਸੇ ਕਿੱਥੋਂ ਲਿਆਉਣੇ ਆ? ਕਰਜ਼ਾ ਚੁੱਕ ਚੁੱਕ ਕੇ ਤੁਸੀਂ ਲਈ ਆਉਂਦੇ, ਕਰਜ਼ਾ ਤਾਰਨਾ ਕਿਹਨੇ ਆ? ਪੰਜਾਬ ਨੂੰ ਕਰਜ਼ਾਈ ਇੰਨਾ ਕਰਤਾ, ਉਹ ਕਰਜ਼ਾ ਤਾਰਨਾ ਕਿਹਨੇ ਆ? ਇਹ ਵੇਖੋ ਤੁਸੀਂ। ਇਸ ਕਰਕੇ ਥੋੜੇ ਜਿਹੇ ਸਿਆਣੇ ਬਣਨ ਔਰ ਜਿਹੜੀਆਂ ਗੱਲਾਂ ਕੀਤੀਆਂ ਸੀ ਉੱਤੇ ਖਰੇ ਉਤਰਨ। ਜੇ ਨਸ਼ਾ ਬੰਦ ਕਰਨਾ ਵਾ ਤੇ ਜ਼ਿਲ੍ਹਾ ਵਾਈਜ਼ ਡਿਸਟ੍ਰਿਕਟ ਦੀਆਂ ਕਮੇਟੀਆਂ ਬਣਾਉਣ, ਹਰ ਪਾਰਟੀ ਨੂੰ ਨਾਲ ਲੈ ਕੇ ਚੱਲਣ। ਇਕੱਲਿਆਂ ਨੇ ਨਸ਼ਾ ਨਹੀਂ ਬੰਦ ਕਰ ਲੈਣਾ ਇਹਨਾਂ ਨੇ।
ਤੇ ਜੇ ਪਾਰਟੀ ਦੇ ਬੰਦੇ ਨਸ਼ੇ 'ਚ ਇਨਵੋਲਵ ਹੋਏ ਤਾਂ ਕੀ ਕਰ ਲੋਗੇ?
ਇਹ ਤਾਂ ਮੈਨੂੰ ਦੱਸੋ ਭਾਜੀ, ਹਰ ਬੰਦਾ ਇਨਵੋਲਵ ਹੁੰਦਾ, ਮੈਨੂੰ ਇੱਕ ਗੱਲ ਦੱਸੋ।
ਸ਼ਾਇਦ ਉਸ ਦਾ ਹੀ ਕਿਸੇ ਨਾ ਕਿਸੇ ਜਗ੍ਹਾ ਤੇ ਹੋਏਗਾ ਕੋਈ ਵੱਡਾ ਬੰਦਾ।
ਉਹ ਕੋਈ ਵੇਖੋ, ਹਰ ਪਾਰਟੀ 'ਚ ਚੰਦ ਬੰਦੇ ਚੰਗੇ ਹੁੰਦੇ ਹੀ ਆ। ਸਾਰੀਆਂ ਪਾਰਟੀਆਂ ਦੇ ਵਿੱਚ ਹਰ ਬੰਦਾ ਦਾਗੀ ਨਹੀਂ ਹੁੰਦਾ। ਰਾਜਨੀਤੀ ਨੂੰ ਬਦਨਾਮ ਬਹੁਤ ਜ਼ਿਆਦਾ ਕਰਤਾ ਔਰ ਹਰ ਬੰਦਾ ਜਿਹੜਾ ਵਾ ਮਾੜਾ ਵੀ ਨਹੀਂ ਹੁੰਦਾ ਤੇ ਹਰ ਬੰਦਾ ਚੰਗਾ ਵੀ ਨਹੀਂ ਹੁੰਦਾ। ਚੰਗੇ ਲੋਕਾਂ ਨੂੰ, ਕੰਮ ਕਰਨ ਵਾਲਿਆਂ ਨੂੰ, NGO ਨੂੰ, ਸਮਾਜ ਸੇਵੀਆਂ ਨੂੰ ਨਾਲ ਲੈ ਕੇ ਉਹ ਕਮੇਟੀਆਂ ਬਣਨੀਆਂ ਚਾਹੀਦੀਆਂ। ਉਹ ਲੋਕਾਂ ਨੂੰ ਇਲਾਜ ਵੀ ਕਰਾਉਣ ਔਰ ਜਿਹੜੇ ਲੋਕ ਛੱਡਣਾ ਚਾਹੁੰਦੇ, ਇਹ ਥੋੜਾ ਵੀ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਉਹਨੂੰ ਫੜ ਕੇ ਅੰਦਰ ਦੇ ਦੇ ਤੇ ਜਿਹੜਾ ਵੇਚਦਾ ਉਹ ਬਾਹਰ ਤੁਰਿਆ ਫਿਰੇ। ਨਸ਼ੇ ਵੇਚਣ ਵਾਲੇ ਦੀ ਕੋਈ ਪਾਰਟੀ ਨਹੀਂ ਹੁੰਦੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਨਸ਼ਾ ਵੇਚਣ ਵਾਲਾ ਅੱਜ ਜਿਹੜੀ ਪਾਰਟੀ ਦੇ ਨਾਲ ਆ, ਅਗਲੇ ਦਿਨ ਉਹਨੇ ਦੂਜੀ ਪਾਰਟੀ ਨਾਲ ਹੋਣਾ, ਦੂਜੇ ਦਿਨ ਉਹਨੇ ਦੂਜੀ ਪਾਰਟੀ ਨਾਲ ਜਾਣਾ। ਉਹ ਬੰਦੇ ਜਿਹੜੇ ਆ ਉਹ ਕਿਤੇ ਨਾ ਕਿਤੇ ਜ਼ਮਾਨਤਾਂ ਕਰਾ ਕੇ ਆ ਜਾਂਦੇ ਆ। ਫਿਰ ਇੱਕ ਅੱਧੀ ਰੈਲੀ ਕਰਾਉਂਦੇ ਤੇ ਲੀਡਰ ਸਰੋਪਾ ਪਾ ਕੇ, ਜਿਹੜੇ ਹਰ ਪਾਰਟੀ ਦੀ ਗੱਲ ਕਰਨ ਡਿਆ ਮੈਂ, ਸਰੋਪਾ ਪਾ ਕੇ ਤੇ ਫਿਰ ਉਹਨਾਂ ਨਾਲ ਲੈ ਲੈਂਦੇ। ਇਸ ਕਰਕੇ ਜਿਹੜਾ ਬੜਾਵਾ ਤੇ ਕਿਤੇ ਨਾ ਕਿਤੇ ਰਾਜਨੀਤਿਕ ਲੋਕਾਂ ਨੇ ਦਿੱਤਾ ਨਾ ਇਹਨਾਂ ਚੀਜ਼ਾਂ ਨੂੰ। ਔਰ ਚੰਗੇ ਵੀ ਹੁੰਦੇ ਆ ਔਰ ਮਾੜੇ ਵੀ ਹੁੰਦੇ, ਦੋ ਪਹਿਲੂ ਹੁੰਦੇ ਹਰ ਚੀਜ਼ ਦੇ।
ਪੰਜਾਬ ਦਾ ਬਜਟ ਨਿਕਲ ਗਿਆ, ਹੁਣ ਸ਼੍ਰੋਮਣੀ ਕਮੇਟੀ ਦਾ ਬਜਟ ਆ ਗਿਆ। ਕੱਲ ਹਰਨਾਮ ਸਿੰਘ ਖਾਲਸਾ ਹੋਣਾ ਨੇ ਕਿਹਾ ਤਾ ਕਿ ਜਥੇਦਾਰਾਂ ਦੇ ਹੱਕ 'ਚ ਜਿੱਤਰੂੰਗਾ ਮੈਂ। ਕਿਸ ਤਰ੍ਹਾਂ ਵੇਖਦੇ ਹੋ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਸਕਦਾ ਉਹਨਾਂ ਨੂੰ ਤੁਹਾਨੂੰ ਲੱਗਦਾ?
ਮੈਂ ਨਾ ਦੇਰ ਆਈ ਦਰੁਸਤ ਆਈ। ਬਾਬਾ ਹਰਨਾਮ ਸਿੰਘ ਖਾਲਸਾ ਜਿਹੜੇ ਆ ਉਹ ਬਹੁਤ ਵਧੀਆ ਫੈਸਲਾ ਉਹਨਾਂ ਦਾ ਦਮਦਮੀ ਟਕਸਾਲ ਦਾ।
ਹੂੰ
ਤਿੰਨੇ ਜਥੇਦਾਰਾਂ ਦੀ ਬਹਾਲੀ ਹੋਣੀ ਚਾਹੀਦੀ ਹੈ, ਕਿਉਂਕਿ ਆਹ ਤੇ ਨਵਾਂ ਹੀ ਕੰਮ ਸ਼ੁਰੂ ਕਰਤਾ ਬਾਦਲ ਸਾਹਿਬ ਨੇ ਵੀ ਜਿਹਨੂੰ ਮਰਜ਼ੀ ਲਾਹ ਦਿਓ ਤੇ ਜਿਹਨੂੰ ਮਰਜ਼ੀ।
ਹੂੰ
ਵੇਖੋ, ਕਦੀ ਵੀ ਗੁਰੂ ਘਰਾਂ ਦੇ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ ਤੇ ਨਾ ਇੰਟਰਫੇਅਰ ਕਰਨਾ ਚਾਹੀਦਾ।
ਹੂੰ
ਤਖਤਾਂ ਦੇ ਜਥੇਦਾਰ ਉਹ ਬੰਦੇ ਲਾਉਣਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ, ਜਿਨ੍ਹਾਂ ਲੋਕਾਂ ਨੂੰ ਘਰਾਂ 'ਚ ਬਿਠਾਤਾ ਹੋਵੇ ਲੋਕਾਂ ਨੇ ਹਰਾ ਕੇ ਤੇ ਫਿਰ ਉਹ ਲਾਉਣਗੇ, ਮਾੜੀ ਗੱਲ ਆ।
ਹੂੰ
ਅੱਜ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਆ, ਸਿੱਖ ਸੰਗਤਾਂ ਵਾ, ਉਹ ਵੇਖ ਰਹੀਆਂ ਵਾ ਵੀ ਕਿਹੜਾ ਬੰਦਾ ਅਗਾੜੀ ਆਊ ਔਰ ਬਾਬਾ ਹਰਨਾਮ ਸਿੰਘ ਹੋਣੀ ਜੇ ਅਗਾੜੀ ਆਏ ਤੇ ਸਾਨੂੰ ਸਾਰਿਆਂ ਨੂੰ ਸਾਡਾ ਫਰਜ਼ ਬਣਦਾ ਇੱਕ ਸਿੱਖ ਹੋਣ ਦੇ ਨਾਤੇ ਉਹਨਾਂ ਦਾ ਸਾਥ ਦੇਣਾ। ਔਰ ਇਹ ਕੰਮ ਜਿਹੜਾ ਵਾ ਮੇਰੇ ਹਿਸਾਬ ਨਾਲ 100% ਇਹ ਹੋਣਾ ਹੀ ਹੋਣਾ, ਜਥੇਦਾਰਾਂ ਦੀ ਬਹਾਲੀ ਹੋਣੀ ਹੋਣੀ, ਕਿਉਂਕਿ ਲੋਕਾਂ 'ਚ ਰੋਸ ਬਹੁਤ ਆ।
ਲੇਕਿਨ ਸੋਨੂ ਜੀ, ਇਸ ਤਰ੍ਹਾਂ ਦੀ ਇੱਕ ਵੱਲੋਂ ਵੀ ਤਸਵੀਰਾਂ ਸਾਹਮਣੇ ਆਈਆਂ, ਜਦੋਂ ਮੋਰਚਾ ਲੱਗਾ ਸੀ ਸ਼੍ਰੋਮਣੀ ਕਮੇਟੀ ਸਾਹਮਣੇ, ਬੜਾ ਟਕਰਾਵ ਜ਼ਬਰਦਸਤ ਹੋਇਆ ਸੀ 328 ਸਰੂਪਾਂ ਨੂੰ ਲੈ ਕੇ। ਲੱਗਦਾ ਨਹੀਂ ਟਕਰਾਵ ਦੀ ਸਥਿਤੀ ਸਾਹਮਣੇ ਆ ਜਾਏਗੀ ਉੱਥੇ?
ਕਿੰਨੇ ਕੁ ਟਕਰਾਅ ਕਰੀ ਜਾਓਗੇ ਆਪਸ 'ਚ? ਮੈਨੂੰ ਇੱਕ ਗੱਲ ਦੱਸੋ, ਕਿੰਨੇ ਕੁ ਟਕਰਾਅ ਕਰ ਲਾਂਗੇ?
ਹੂੰ
ਜੇ ਆਪਸ 'ਚ ਹੀ ਟਕਰਾਅ ਕਰੀ ਜਾਣੇ ਤੇ ਫਿਰ ਲੋਕੀ ਤੇ ਵੇਖਣ ਡਿਆ ਤਮਾਸ਼ਾ, ਦਿੱਲੀ ਵਾਲੇ ਤੇ ਵੇਖਦੇ ਆ।
ਹੂੰ ਲੇਕਿਨ ਭਰਾ ਤੇ ਭਰਾ ਨੂੰ, ਭਰਾ ਤੇ ਭਰਾ ਦੇ ਖਿਲਾਫ ਹੀ ਹੋ ਗਿਆ ਨਾ।
ਨਹੀਂ ਹੋਣਾ ਚਾਹੀਦਾ, ਮੈਂ ਨਹੀਂ ਚਾਹੁੰਦਾ ਕਿ ਹੋਣਾ ਚਾਹੀਦਾ। ਕਿਤੇ ਨਾ ਕਿਤੇ ਰਾਜਨੀਤੀ ਜਿਹੜੀ ਹੈ ਨਾ, ਅਕਾਲੀ ਦਲ ਜਮਾਤ ਮਾੜੀ ਨਹੀਂ ਸੀ, ਉਹ ਚੰਦ ਕੁ ਬੰਦਿਆਂ ਨੇ ਆਣ ਕੇ ਜਿਹੜਾ ਵਾ ਉਹ ਸਾਰਾ ਸਿਸਟਮ ਕੈਪਚਰ ਕਰ ਲਿਆ। ਉਹ ਬੰਦੇ ਜਿਹੜੇ ਆ ਬਾਹਰ ਦਾੜੀਆਂ ਬੰਨ੍ਹ ਕੇ ਰੱਖਦੇ, ਇੱਥੇ ਆਣ ਕੇ ਖੋਲ ਦਿੰਦੇ ਆ। ਉਹ ਮਤਲਬ ਧਰਮ ਦੇ ਨਾਂ ਤੇ ਜੋ ਰਾਜਨੀਤੀ ਜੋ ਕੁਝ ਵੀ ਆ, ਉਹ ਚੀਜ਼ਾਂ ਵੇਖੋ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਹੈ ਨਾ ਜਿਹੜਾ ਸਰਵਉੱਚ ਅਦਾਲਤ ਆ, ਇਸ ਘਰ ਦੇ ਨਾਲ ਜਿਹਨੇ ਮੱਥਾ ਲਾ ਲਿਆ ਉਹਦਾ ਕੱਖ ਨਹੀਂ ਰਹਿਣਾ। ਅਸੀਂ ਤੇ ਇਸ ਘਰ ਦੇ ਬੱਚੇ ਭਾਈ, ਇੱਥੇ ਜਿੰਨੇ ਜਾਣਾ ਨੀਵੇਂ ਹੋ ਕੇ ਜਾਇਆ ਕਰੋ। ਰਾਜਨੀਤੀ ਜਿਹੜੀ ਆ ਬਹੁਤ ਦੂਰ ਰੱਖੋ ਇਸ ਘਰ ਤੋਂ, ਪਰ ਇਸ ਘਰ ਨਾਲ ਵੀ ਜੇ ਕਿਸੇ ਨੇ ਇਹ ਰਾਜਨੀਤੀ ਆਣ ਕੇ ਕੀਤੀ ਤੇ ਫਿਰ ਉਹ ਲੈਣਾ ਦੇਣਾ ਇੱਥੇ ਹੀ ਆ ਸਾਰਾ ਕੁਝ ਤੁਹਾਡੇ ਸਾਹਮਣੇ। ਮਹਾਰਾਜ ਕਿਤੇ ਮਾਰਦੇ ਥੋੜੀ ਕਿਸੇ ਨੂੰ, ਗੁਰੂ ਘਰ ਕਦੀ ਕਿਸੇ ਨੂੰ ਮਾਰਦੇ ਨਹੀਂ। ਬੁੱਧੀ ਭ੍ਰਿਸ਼ਟ ਹੁੰਦੀ ਆ ਬੰਦੇ ਦੀ, ਉਹ ਫਿਰ ਆਪੇ ਕੰਧਾਂ 'ਚ ਵੱਜਦਾ ਫਿਰਦਾ ਵਾ, ਤੇ ਉਹੀ ਹਾਲਾਤ ਜਿਹੜੇ।
ਤੁਸੀਂ ਬਾਬਾ ਹਰਨਾਮ ਸਿੰਘ ਖਾਲਸਾ ਦੀ ਗੱਲ ਕੀਤੀ, ਇੱਕ ਉਹ ਵੀ ਫੋਟੋਆਂ ਵਾਇਰਲ ਹੋਈਆਂ ਜੀ, ਉਹ ਕੁੰਭ ਚ ਨਹਾਉਂਦੇ ਹੋਏ ਨਜ਼ਰ ਆਏ, ਬਹੁਤ ਕ੍ਰਿਟੀਸਾਈਜ਼ ਹੋਇਆ ਉਹਨਾਂ ਦਾ, ਕ੍ਰਿਟਿਸਿਜ਼ਮ ਹੋਇਆ ਸੀਗਾ। ਤੁਹਾਨੂੰ ਲੱਗਦਾ ਸੀ ਉਹ ਵੀ ਚੀਜ਼ਾਂ ਚੰਗੀਆਂ ਸੀ?
ਦੇਖੋ ਭਾਜੀ, ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਕਦੀ ਵੀ ਜਦੋਂ ਆਪਾਂ ਕਿਸੇ ਜਗ੍ਹਾ ਤੇ ਜਾਂਦੇ ਆ ਨਾ, ਤੇ ਉੱਥੇ ਤੁਸੀਂ ਇਹ ਵੇਖੋ ਵੀ ਕਿੰਨੇ ਖਾੜੇ ਨੇ, ਸਿੱਖ ਸੰਗਤ ਦਾ ਜਿਹੜਾ ਕੀ ਉਹਦੇ ਨਾਲ ਹੈਗਾ ਵਾ ਵਾਸਤਾ, ਕਿੰਨੀਆਂ ਸੰਪਰਦਾਵਾਂ ਵਾ, ਕੀ ਕੀ ਵਾਸਤਾ ਵਾ, ਕਿਤੇ ਨਾ ਕਿਤੇ ਤਾਰਾਂ ਜੁੜਦੀਆਂ ਉਧਰੋਂ ਤੇ ਤਾਂ ਹੀ ਜਾਂਦੀਆਂ, ਔਰ ਬਹੁਤ ਸਾਰੀਆਂ ਜਿਹੜੀਆਂ ਸੰਪਰਦਾਵਾਂ।
ਤੁਹਾਡੇ ਮੁਤਾਬਕ ਠੀਕ ਕੀਤਾ?
ਦੇਖੋ, ਜੇ ਉਹ ਇੱਥੇ ਆਉਂਦੇ ਤੇ ਆਪਾਂ ਵੀ ਜਾ ਸਕਦੇ ਉੱਥੇ, ਕੋਈ ਏਡੀ ਗੱਲ ਨਹੀਂ। ਜੇ ਅੱਜ ਕੱਲ੍ਹ ਤਾਂ ਮੈਂ ਨਵਾਂ ਹੀ ਕੰਮ ਵੇਖਿਆ, ਜੇ ਕੋਈ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਮਿਲਦਾ RSS ਦਾ ਬੰਦਾ, ਜੇ ਕੋਈ ਗ੍ਰਹਿ ਮੰਤਰੀ ਨੂੰ ਮਿਲਦਾ RSS ਦਾ ਬੰਦਾ, ਜੇ ਕੋਈ ਕਿਸੇ ਮੁੱਖ ਮੰਤਰੀ ਨੂੰ ਮਿਲਦਾ ਹੈ ਉਹਦਾ ਬੰਦਾ, ਜੇ ਰਾਹੁਲ ਗਾਂਧੀ ਨੂੰ ਮਿਲਦਾ ਹੈ ਕਾਂਗਰਸੀ ਆ, ਇਹ ਕਿਸੇ ਨੂੰ ਮਿਲਦਾ। ਉਹ ਯਾਰ ਤੁਸੀਂ ਘਰੇ ਬੈਠਿਆਂ ਕਮੈਂਟ ਕਰਦੇ ਰਹਿੰਦੇ ਜੇ, ਭਾਈ ਬਹੁਤ ਸਾਰੇ ਮਸਲੇ ਹੁੰਦੇ ਆ ਜਿਹੜੇ ਹੱਲ ਕਰਾਉਣੇ ਪੈਂਦੇ ਉਹਨਾਂ ਕੋਲ। ਜੇ ਹੁਣ ਤੁਸੀਂ ਇੱਥੇ ਘਰੇ ਬੈਠਿਆਂ ਗੱਲਾਂ ਕਰੀਏ, ਘਰੇ ਬੈਠਿਆਂ ਕੱਖ ਨਹੀਂ ਹੋਣਾ, ਹੱਲ ਕਰਾਉਣ ਦੇ ਲਈ ਮਿਲਣਾ ਹੀ ਪੈਣਾ ਜਾ ਕੇ। ਜਿਹੜਾ ਬੰਦਾ ਚੁਣਿਆ ਨੁਮਾਇੰਦਾ ਵਾ, ਤੁਸੀਂ ਕੋਈ ਸਟੇਟ ਦਾ ਮਸਲਾ ਵਾ ਜਾਂ ਕੋਈ ਕਿਸੇ ਤਰ੍ਹਾਂ ਦੀ ਗੱਲ ਆ ਜਿਹਦਾ ਹੱਲ ਉਹਨਾਂ ਤੋਂ ਹੋਣਾ ਤੇ ਉਹਨਾਂ ਨੂੰ ਮਿਲ ਕੇ ਹੀ ਹੋਣਾ ਵਾ। ਕਹਿਣ ਦੀ ਕੋਈ ਗੱਲ ਨਹੀਂ, ਕਹਿ ਤੇ ਆਪਾਂ ਘਰੇ ਬਹਿ ਕੇ ਜੋ ਮਰਜ਼ੀ ਕਰੀ ਜਾਈਏ। ਆਹ ਹਿਮਾਚਲ 'ਚ ਘਟਨਾ ਹੋਈ ਆ, ਹਿਮਾਚਲ ਦੇ ਵਿੱਚ ਝੰਡੇ ਲਾਏ ਗਏ ਆ, ਕੀ ਕੁਛ ਹੋਇਆ ਮੈਂ ਵੇਖਿਆ, ਕਿਸੇ ਲੀਡਰ ਦੇ ਮੂੰਹ ਤੋਂ ਜ਼ਬਾਨ ਤੋਂ ਇੱਕ ਗੱਲ ਨਹੀਂ ਨਿਕਲੀ।
ਤੁਹਾਡੀ ਸਰਕਾਰ ਦੀ ਵੀ ਨਹੀਂ ਨਿਕਲੀ।
ਮੈਂ ਤੇ ਉੱਥੇ ਜਾ ਕੇ ਆਇਆ, ਸਰਕਾਰ ਦੀ ਗੱਲ ਕਿਉਂ ਨਹੀਂ ਨਿਕਲੀ ਆ? ਮੈਂ ਤੁਹਾਨੂੰ, ਤੂੰ ਮੇਰੀ ਗੱਲ ਕਰੋ, ਮੈਂ ਕਿਸੇ ਦੀ ਗੱਲ ਕਿਹੜੀ ਕਰਨੀ ਆ?
ਤੁਹਾਡੀ ਗੱਲ ਨਹੀਂ ਕਰਦਾ, ਬਾਕੀਆਂ ਦੀ ਗੱਲ ਕਰਦਾ ਮੈਂ।
ਮੈਂ ਤੁਹਾਨੂੰ ਦੱਸਿਆ,
ਤੁਸੀਂ ਬਾਕੀਆਂ ਦੀ ਵੀ ਛੱਡੋ ਨਾ, ਤੁਸੀਂ ਆਪਣੀ ਗੱਲ ਹੀ ਕਰੋ ਫਿਰ ਗੱਲ।
ਮੈਂ ਆਪਣੀ ਗੱਲ ਹੀ ਕਰਨ ਡਿਆ। ਮੈਂ ਖੁਦ ਜਾ ਕੇ ਆਇਆ ਉੱਥੇ, ਔਰ ਉਹ ਬੰਦਾ ਜਿਹੜਾ ਵਾ ਉਹ ਸ਼ਰਾਰਤ ਉਹਨੇ ਕੀਤੀ, ਉਹਨੂੰ ਸਾਡੇ ਮੀਡੀਆ ਵਾਲਿਆਂ ਵੀਰਾਂ ਨੇ ਨਾ ਉਹਨੂੰ ਇੰਨਾ ਹਾਈਲਾਈਟ ਕਰਤਾ, ਉਹਦੇ ਵੱਲ ਵੇਖ ਕੇ ਦੋ ਚਾਰ ਜਣੇ ਹੋਰ ਉੱਠ ਪਏ, ਔਰ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ। ਔਰ ਜੇ ਪੰਜਾਬ ਦੇ ਜਿਹੜੇ ਵੀਰ ਉੱਥੇ ਝੰਡੇ ਲਾ ਕੇ ਜਾਂਦੇ, ਉਹਨਾਂ ਝੰਡਿਆਂ ਦੀ ਅਹਿਮੀਅਤ ਸਮਝਣ, ਫਿਰ ਝੰਡੇ ਲਾਉਣ, ਐਵੇਂ ਨਹੀਂ ਝੰਡੇ ਲਾ ਕੇ। ਜਦੋਂ ਤੁਸੀਂ ਜਾਂਦੇ ਅਨੰਦਪੁਰ ਸਾਹਿਬ, ਜੇ ਅਨੰਦਪੁਰ ਸਾਹਿਬ ਦਾ ਉੱਥੇ ਤੁਸੀਂ ਮਹਾਰਾਜ ਦਾ ਹੋਲਾ ਮਹੱਲਾ ਮਨਾ ਕੇ ਮੱਥਾ ਟੇਕ ਕੇ ਦਰਸ਼ਨ ਕਰਕੇ ਘਰਾਂ ਨੂੰ ਤੁਸੀਂ ਮਨੀਕਰਨ ਨੂੰ ਗਾਂਹ ਉੱਧਰ ਕੁੱਲੂ ਮਨਾਲੀ ਡਲਹੌਜੀ ਵੱਲ ਕੀ ਕਰਨ ਜਾਂਦੇ ਜੇ? ਉੱਥੇ ਫਿਰ ਉਹ ਕਿਤੇ ਨਾ ਕਿਤੇ ਟਾਰਗੇਟ ਕਰਦੇ।
ਉਦੋਂ ਤਾਂ ਕਹਿੰਦੇ ਨੈਣਾ ਦੇਵੀ ਸਾਡੀ ਮਾਸੀ ਹੈ।
ਉਹ ਕਹਿਣ ਦੀ ਕਿਹੜੀ ਗੱਲ ਹੈ, ਕਹਿਣ ਨੂੰ ਇਹ ਬੜਾ ਕੁਛ ਆਂਦੇ ਹੋ। ਮੈਂ ਤੁਹਾਨੂੰ ਦੱਸਿਆ ਸੋਸ਼ਲ ਮੀਡੀਆ ਜਿੱਥੇ ਇੱਕ ਪਹਿਲੂ ਉੱਥੇ ਦੂਜਾ ਪਹਿਲੂ ਵੀ ਆ। ਕਈ ਉੱਥੇ ਮੈਂ ਵੇਖੇ ਵੀਰ ਜਿਹੜੇ ਕੜੇ ਨਾਲ ਆਂਡੇ ਤੋੜੀ ਜਾਂਦੇ, ਕਿੱਥੇ ਤੱਕ ਜਾਏ ਤੇ ਯਾਰ ਇਹ ਸਿੱਖੀ ਕਿਤੇ ਇਦਾਂ ਥੋੜੀ ਮਿਲੀ ਆ। ਬੰਦ ਬੰਦ ਕੱਟਿਆ ਵਾ, ਚਰਖੜੀਆਂ ਤੇ ਚੜੇ, ਖੋਪਰੀਆਂ ਆਰਿਆਂ ਨਾਲ ਆ ਗਏ। ਇਹ ਬੰਦਿਆਂ ਨੇ ਕੀਤਾ ਹੀ ਕੱਖ ਨਹੀਂ, ਤੇ ਉਹ ਬਹਿ ਕੇ ਇੱਥੇ ਜੋ ਮਰਜ਼ੀ ਭਕਾਈ ਮਾਰੀ ਜਾਣ। ਉਹ ਕਿਤੇ ਨਾ ਕਿਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਕੰਮ ਹੈ, ਚੁੱਕ ਕੇ ਲੋਕੀ ਜਦੋਂ ਚੈਨਲਾਂ ਤੇ ਇੱਕ ਪਾਉਂਦਾ ਦੂਜਾ ਪਾ ਦਿੰਦਾ। ਉਹ ਚੀਜ਼ਾਂ ਨੂੰ ਹਾਈਪ ਨਹੀਂ ਦੇਣੀ ਚਾਹੀਦੀ। ਇਹ ਸਿੱਖੀ ਬਾਬਾ ਜੀ ਇਦਾਂ ਨਹੀਂ ਮਿਲੀ। ਇਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਸਰਬੰਸ ਹੀ ਵਾਰਤਾ, ਉਸ ਦਾ ਤੇ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ। ਪਰ ਜਿਹੜੇ ਲੋਕ ਘਰੇ ਬਹਿ ਕੇ ਭਕਾਈਆਂ ਮਾਰਦੇ, ਤੁਹਾਨੂੰ ਦੱਸਿਆ ਲੇਖਾ ਜੋਖਾ ਇੱਥੇ ਹੀ ਆ, ਓਨੀ ਕੁ ਕਰਨੀ ਚਾਹੀਦੀ ਹੈ ਜਿੰਨੀ ਕੁ ਆਪਾਂ ਸਹਿ ਸਕੀਏ। ਇਹੋ ਜਿਹੇ ਕੰਮ ਨਹੀਂ, ਜਿਹੜੇ ਘਰਾਂ 'ਚ ਬੈਠੇ ਆ ਨਾ, ਉਹਨਾਂ ਦੇ ਹਿਰਦਿਆਂ 'ਚ ਤਕਲੀਫ ਹੁੰਦੀ ਜਦੋਂ ਇਹੋ ਜਿਹੀਆਂ ਮਸ਼ਕਰੀਆਂ ਕਰਦੇ ਲੋਕੀ ਬਹਿ ਕੇ। ਸੋ ਨਹੀਂ ਕਰਨੀਆਂ ਚਾਹੀਦੀਆਂ, ਸਿਆਣੇ ਬਣਨਾ ਚਾਹੀਦਾ।
ਬਿਲਕੁਲ ਬਿਲਕੁਲ, ਸਿਆਣੇ ਬਣਨਾ ਚਾਹੀਦਾ, ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜਿੱਦਾਂ ਸੋਨੂ ਜੰਡਿਆਲਾ ਹੋਣਾਂ ਵੱਲੋਂ ਚਿੰਤਾ ਜਤਾਈ ਗਈ ਹੈ ਤੇ ਕਿਹਾ ਗਿਆ ਕਿ ਪੰਜਾਬ ਦੇ ਮੌਜੂਦਾ ਹਾਲਾਤ ਜਿਹੜੇ ਨੇ ਉਹ ਜ਼ਰੂਰ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੇ ਨੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਤਾਂ ਬਹੁਤ ਸਾਰੇ ਉਹਨਾਂ ਵੱਲੋਂ ਪ੍ਰੋਟੈਸਟ ਕੀਤੇ ਜਾਂਦੇ ਰਹੇ ਨੇ। ਜਦੋਂ ਉਹਨਾਂ ਦੀ ਸਰਕਾਰ ਨਹੀਂ ਸੀ ਤੇ ਕਿਹਾ ਜਾਂਦਾ ਸੀਗਾ ਕਿ ਜੋ ਹਾਲਾਤ ਬਣੇ ਹੋਏ ਨੇ ਜਾਂ ਐਜੂਕੇਸ਼ਨ ਨੂੰ ਲੈ ਕੇ ਲਗਾਤਾਰ ਹੀ ਉਹਨਾਂ ਵੱਲੋਂ ਪ੍ਰੋਟੈਸਟ ਕੀਤੇ ਜਾਂਦੇ ਰਹੇ ਨੇ, ਲੇਕਿਨ ਹੁਣ ਦੇ ਹਾਲਾਤਾਂ ਨੂੰ ਵੇਖਦੇ ਹੋਏ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹ ਸੁਧਾਰ ਨਜ਼ਰ ਨਹੀਂ ਆਇਆ, ਜਿਸ ਤੋਂ ਬਾਅਦ ਇੱਕ ਜਰਨਲਿਸਟ ਜਿਹੜਾ ਹੈ ਉਹ ਲੁਧਿਆਣਾ 'ਚ ਜਾਂਦਾ ਹੈ, ਫੈਕਟਰੀ 'ਚ ਜਾਂਦਾ ਹੈ ਤਾਂ ਉਸ ਨਾਲ ਮਾਰ ਕੁਟਾਈ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਹਾਲਾਂਕਿ ਪੰਜਾਬ ਜੋ ਕਿ ਪੰਜਾਂ ਦਰਿਆਵਾਂ ਦੀ ਧਰਤੀ ਸੀ, ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਸੀ, ਲੇਕਿਨ ਸਰਕਾਰ ਨੇ ਕੋਸ਼ਿਸ਼ ਕੀਤੀ। ਲੇਕਿਨ ਸੋਨੂ ਜੰਡਿਆਲਾ ਉਹਨਾਂ ਦਾ ਕਹਿਣਾ ਹੈ ਕਿ ਜੰਡਿਆਲਾ ਦੇ ਵਿੱਚ ਪਹਿਲੋਂ ਹੀ ਨਸ਼ਾ ਜਿਹੜਾ ਸੀਗਾ ਉਹ ਖਤਮ ਕੀਤਾ ਗਿਆ ਸੀ ਜਦੋਂ ਡੈਨੀ ਬੰਡਾਲਾ ਹੋਣਾਂ ਦਾ ਰਾਜ ਚੱਲਦਾ ਸੀ। ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਨੇ ਜ਼ਰੂਰ ਇਸ ਤੋਂ ਤਵੱਜੋ ਲੈਂਦੀਆਂ ਹੋਈਆਂ ਨਜ਼ਰ ਆਉਣੀਆਂ ਚਾਹੀਦੀਆਂ। ਤੇ ਨਾਲ ਹੀ ਉਹਨਾਂ ਵੱਲੋਂ ਇੱਕ ਹੋਰ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਜਦੋਂ ਵੀ ਉਹ ਹੋਲੇ ਮੁਹੱਲੇ ਤੇ ਜਾਣ ਤੇ ਆਪਣੇ ਜਿਹੜੇ ਨਿਸ਼ਾਨ ਸਾਹਿਬ ਨੇ ਉਹਨਾਂ ਦੀ ਜੇਕਰ ਕੋਈ ਬੰਦਾ ਦੁਰਵਰਤੀ ਕਰਦਾ ਹੈ ਤਾਂ ਉਸ ਨੂੰ ਜਿਹੜਾ ਹੈ ਉਹ ਦੁਰਗਤੀ ਜਿਹੜਾ ਹੈ ਕਰਦਾ ਹੈ ਤਾਂ ਉਸ ਦੇ ਖਿਲਾਫ ਜਿਹੜੀ ਹੈ ਕਾਰਵਾਈ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਔਰ ਨਾਲ ਨਾਲ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਦੇ ਹਾਲਾਤ ਬਹੁਤ ਜ਼ਿਆਦਾ ਤੁਹਾਨੂੰ ਨਾਜ਼ੁਕ ਨਜ਼ਰ ਆਉਣਗੇ। ਹੁਣ ਵੇਖਣਾ ਹੋਵੇਗਾ ਕਿ ਜੋ ਸੋਨੂ ਜੰਡਿਆਲਾ ਹੋਣਾਂ ਵੱਲੋਂ ਜੇ ਇਹ ਭਵਿੱਖਬਾਣੀ 2027 ਨੂੰ ਲੈ ਕੇ ਕੀਤੀ ਗਈ ਕਿੰਨੀ ਕੁ ਸੱਚ ਹੁੰਦੀ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।